ਦਾ ਹੱਕ ਸੀ ਖੜਨ ਦਾ ਇੱਥੇ, ਬਰਾਬਰ ਹੱਕ ਸੀਗਾ।
ਹੂੰ
ਜਦੋਂ ਆਪਣਾ ਖਾਲਸਾ ਖੜਾ, ਆਪਣੀਆਂ ਜਾਨਾਂ ਬਚਾ ਕੇ ਭੱਜ ਗਏ। ਹੁਣ ਉਹਨਾਂ ਨੂੰ ਆਏ ਵੀ ਆ ਕੇ ਧੰਦਾ ਫੇਰ ਚਲਾ ਲਈਏ ਦੁਬਾਰੇ।
ਉਹ ਲੱਕ
ਜਿਹੜੇ ਆਪਾਂ ਇੱਕ ਗੱਲ ਜਾਣਦੇ ਆ ਵੀ ਜਿਹੜੇ ਇੱਥੇ ਖੜੇ ਆ ਉਹਨਾਂ ਨੂੰ ਪਹਿਲ ਆ, ਉਹਨਾਂ ਨੂੰ ਕੰਮ ਦਿਓ, ਤੇ ਜਿਹੜੇ ਇੱਥੋਂ ਛੱਡ ਕੇ ਗਏ ਆ ਜਾਂ ਡਰ ਕੇ ਗਏ ਆ ਉਹਨਾਂ ਨੂੰ ਕੋਈ ਕੰਮ ਨਾ ਮਿਲੇ, ਕੋਈ ਹੱਕ ਨਹੀਂ ਉਹਨਾਂ ਨੂੰ।
ਹੂੰ ਜਦੋਂ ਮਾਹੌਲ ਖਰਾਬ ਸੀਗਾ,
ਮਾਹੌਲ ਖਰਾਬ ਸੀ, ਅੱਧੇ ਦੇ ਵਿੱਚ ਜਰਨਲ, ਜਿਹੜੇ ਜਰਨਲ ਬੰਦੇ ਹੁੰਦੇ ਨੇ, ਅੱਧਿਆਂ ਦੇ ਵਿੱਚ ਥੱਲੇ ਗਿਰ ਗਈਆਂ ਲੇਡੀਜ਼ ਵੀ ਚੜਨ ਦੀ।
ਥੱਲੇ ਗਿਰ ਗਈਆਂ
ਹਾਂ, ਥੱਲੇ ਡਿੱਗਣ ਦੀ ਨੇ। ਮੈਨੂੰ ਨਹੀਂ ਪਤਾ ਸੀ, ਮੈਨੂੰ ਨਹੀਂ ਪਤਾ, ਮੈਂ ਆਪਣੇ ਘਰ ਹੀ ਸੀ।
ਹੈ।
ਮੈਂ ਤਾਂ ਇਹ ਬਸ ਪ੍ਰਾਰਥਨਾ ਕਰ ਰਿਹਾ ਸੀ ਕਿ ਜਿਹੜੇ ਵੀ ਉੱਥੇ ਕੁਝ ਵੀ ਕਰ ਰਹੇ ਆ ਟੂਰਿਸਟ ਟੈਰਿਸਟ ਵਗੈਰਾ ਵੀ, ਉਹ ਵੀ ਆਪਣੇ ਅੱਲਾ ਅੱਲਾ ਮੀਆਂ ਤੋਂ ਡਰਨ ਤੇ ਆਪਣਾ ਸਰੈਂਡਰ ਕਰ ਦੇਣ। ਮਨੀ ਮਸਲਾ ਸਰੈਂਡਰ ਕਰਨ,
ਸਿਲੰਡਰ ਭਰ ਲੈਣ
क्या क्या कहना कहना क्या चाह रहे हैं भाई आप?
ਆਪਣੇ ਆਪ ਨੂੰ ਗ੍ਰਿਫ ਜਿਹੜੇ ਗਿਰ ਆਪਣੇ ਆਪ ਨੂੰ ਗ੍ਰਿਫਤਾਰ ਕਰ ਲੈਣ, ਜੰਗ ਨਾ ਕਰਨ, ਆਪਣੇ ਆਪ ਨੂੰ ਗ੍ਰਿਫਤਾਰੀ 'ਚ ਦੇ ਦੇਣ ਜਾਂ ਕਰ ਲੈਣ, ਜਿਹੜੇ ਕਿ ਉੱਥੇ ਹੋ ਰਿਹਾ।
ਜਿਹੜੇ ਨਾਰਮਲ ਬੰਦੇ ਆਪਣੇ ਆਪ ਨੂੰ ਗ੍ਰਿਫਤਾਰ ਕਰ ਲੈਣ ਵੀ ਜਿਹੜੇ ਆਮ ਬੰਦੇ ਨੇ।
ਹਾਂ, ਪ੍ਰੇਅਰ ਕਰ ਰਿਹਾ ਸੀ ਮੈਂ ਐਸਾ
कौन है ये लोग? कहां से आते हैं ये?
ਐਸਾ ਨੋ,
ਫਿਰ ਮੰਨੀ ਕਿਸੇ ਨੇ ਤੁਹਾਡੀ? ਕਿਉਂ?
ਮੈਨੂੰ ਆਮ, ਮੈਂ ਆਈ ਮੀਡੀਅਮ ਕਲਾਸ, ਮੈਨੂੰ ਤਾਂ ਕੋਈ ਸਮਝਦਾ ਹੀ ਨਹੀਂ। ਮੈਂ ਸਰ ਪਬਲਿਕ ਵਾਈ ਨੋ,
ਅੱਛਾ, ਘਰ ਦੇ ਸਮਝਦੇ ਨੇ ਤੁਹਾਨੂੰ? ਸਮਝਦੇ ਨਹੀਂ? ਕਿਉਂ?
ਮੈਂ ਬਸ ਆਪਣੀ ਆਪਣੀ ਖੁਦ ਹੀ
ਤੇਰੇ ਘਰ ਦੇ ਵਿੱਚ ਕਸ਼ਟ ਕੱਟਣੇ ਪੈਣਗੇ, ਪ੍ਰੇਤ ਆ ਤੇਰੇ ਘਰੇ।
ਨੂੰ ਦੇਖ ਕੇ ਉਦੋਂ ਪੈਸੇ ਲਿਆਓ ਕਹਿੰਦੇ।
ਕਰਦੇ ਨਹੀਂ, ਮਤਲਬ ਕਿ ਪੈਸੇ ਲਿਆਓ, ਯਾਨੀ ਪੈਸੇ ਚਾਹੀਦੇ ਡੇਲੀ। ਅਗਰ ਤੁਹਾਡੀ ਗਵਰਨਮੈਂਟ ਜੋਬ ਲੱਗਦੀ ਹੈ ਤੇ ਮੈਂ ਆਪਣੀ ਆਪਣੀ ਵਾਈਫ,
ਅੱਛਾ, ਹਾਂ, ਜੇ ਨਹੀਂ ਲਿਆਉਂਦੇ ਪੈਸੇ ਫਿਰ?
ਬਸ ਫਿਰ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਵਾਲ
ਤੁਸੀਂ ਆਪਣੇ ਘਰਦਿਆਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਮੇਰੀ ਵੀ ਵਾਈਫ ਅਪੀਲ ਕਰਦੀ ਹੈ, ਸ ਦੱਸਦਾ ਹੈ ਵੀ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਕਈ ਵਾਰੀ ਗੱਲ ਬਣ ਵੀ ਜਾਂਦੀ ਹੈ।
ਨਹੀਂ, ਤੁਸੀਂ ਛੱਡ ਕੇ ਭੱਜ ਗਏ ਉਦੋਂ, ਟ੍ਰੇਨਾਂ ਭਰ ਭਰ ਕੇ ਗਈਆਂ ਨੇ, ਤੁਸੀਂ ਵੀ ਦੇਖਿਆ ਹੋਊਗਾ। ਤੇ ਹੁਣ ਜਦੋਂ ਮਾਹੌਲ ਠੀਕ ਹੋ ਗਿਆ ਤਾਂ ਵਾਪਸ ਆਉਣ ਲੱਗ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇਹ ਸੱਚਾਈ ਹੈ।
ਹੂੰ
ਕਦੇ ਵੀ ਜਦੋਂ ਜਹਾਜ਼ ਕੋਈ ਡੁੱਬਦਾ ਹੋਵੇ, ਚੂਹੇ ਪਹਿਲਾਂ ਭੱਜਦੇ ਆ, ਉਹਨਾਂ ਨੇ ਭੱਜਣਾ ਹੀ ਹੈ।
ਹਾਂ, ਚੂਹੇ ਭੱਜਦੇ ਨੇ ਪਹਿਲਾਂ। ਹਾਂ
ਉਹਨਾਂ ਨੂੰ ਪ੍ਰੋਬਲਮ ਇਹ ਹੈ ਕਿ ਅਸੀਂ ਉਹਨਾਂ ਨੂੰ ਛੂਟ ਦਿੱਤੀ ਹੋਈ ਹੈ ਤੇ ਅਸੀਂ ਉਹਨਾਂ ਨੂੰ ਸਿਰ ਤੇ ਚੜਾਇਆ ਹੋਇਆ।
ਹੂੰ
ਗੁਰਬਾਣੀ ਨੂੰ ਤੇ ਆਪਣੇ ਸਿੱਖ ਇਤਿਹਾਸ ਨੂੰ ਵਿਚਾਰੋ, ਤੁਹਾਨੂੰ ਹਰ ਸਵਾਲ ਦਾ ਜਵਾਬ ਮਿਲੂਗਾ।
ਹੂੰ ਸਵਾਲ ਦਾ ਜਵਾਬ।
ਤੁਹਾਨੂੰ ਕਿਤੇ ਭੱਜਣ ਦੀ ਨਹੀਂ ਲੋੜ, ਨਾਸਾ ਦੀ ਲੋੜ, ਕੋਈ ਅਮਰੀਕਾ ਅਫਰੀਕਾ ਦੀ ਲੋੜ ਨਹੀਂ ਆਪਾਂ ਨੂੰ।
ਸਹੀ ਗੱਲ, ਸਹੀ ਗੱਲ ਹੈ।
ਤੁਸੀਂ ਆਪਣੇ ਇਤਿਹਾਸ ਨੂੰ ਖੋਲ੍ਹੋ, ਹਰ ਚੀਜ਼ ਦਾ ਮਹਾਰਾਜ ਨੇ ਐਗਜ਼ਾਮਪਲ ਦਿੱਤਾ।
ਹੂੰ
ਮੈਂ ਰੈਸਲਿੰਗ ਕੀਤੀ ਨੈਸ਼ਨਲ ਤੋਂ, ਮੇਰਾ ਗੋਲਡ ਮੈਡਲਿਸਟ। ਕੋਈ punjab ਸਰਕਾਰ ਨੇ ਅਜੇ ਤੱਕ ਨੌਕਰੀ ਨਹੀਂ ਦਿੱਤੀ ਜੀ। ਜਿਹੜੀਆਂ ਤੁਸੀਂ ਤੁਸੀਂ ਵਿਚਾਰ ਕਰ ਰਹੇ ਹੋ, ਉਹਨਾਂ ਵਿਚਾਰਾਂ ਤੋਂ ਮੈਂ ਖੁਸ਼ ਹੋ ਕੇ ਤੁਹਾਡੇ ਲਾਗੇ ਖੜਾ ਜੀ। ਪਰ ਜਿੱਦਾਂ ਦਾ ਤੁਸੀਂ ਪ੍ਰਚਾਰ ਕਰ ਰਹੇ ਜੇ ਨਾ, ਜੇ ਇਦਾਂ ਦਾ ਪ੍ਰਚਾਰ ਮੰਨ ਕੇ ਚਲੋ ਆਪਣੇ punjab ਦੇ ਵਿੱਚ ਤੁਹਾਡੇ ਨਾਲ ਜੁੜ ਕੇ ਕੋਈ ਸੌ ਕੁ ਬੰਦਾ ਹੋਰ ਕਰਨ ਡੈ ਪਏ ਤੇ ਮੈਂ ਇੱਕ ਚੀਜ਼
ਤੇਰੀ ਨਹੀਂ ਹੈ ਸਾਡੇ ਇਹੀ ਕਰਨਾ ਵੀਰੇ, ਆਪਾਂ ਇਹੀ ਕਰਮ ਕਰਨਾ। ਗੁਰੂ ਸਾਹਿਬ ਨੇ ਕਿਹਾ ਵਡਿਆਈ ਕਰੋ, ਨਾ ਮੈਂ ਤੈਨੂੰ ਕਹਿੰਦਾ ਅੰਮ੍ਰਿਤ ਛਕ, ਨਾ ਮੈਂ ਕਹਿੰਦਾ ਤੈਨੂੰ ਬਾਣੀ ਪੜ੍ਹ, ਮੈਂ
ਤੇ ਫਿਰ ਹੋ ਸਕਦਾ। ਠੀਕ ਹੈ ਜੀ।
ਉਹ ਆਪੇ ਕਿਰਪਾ ਹੋ ਜਾਣੀ ਹੈ ਜਦੋਂ ਸ਼ੁਰੂ ਕਰਦੇ।
ਸਿਰਫ ਇੰਨਾ ਹੀ ਕਹਿੰਦਾ ਤੂੰ ਸਿਰਫ ਟਕ ਸਿਰ ਢੱਕਣਾ ਸ਼ੁਰੂ ਕਰ। ਕਦੋਂ ਤੂੰ ਦਾੜੀ ਰੱਖ ਲੇਗਾ?
ਨਹੀਂ, ਬੰਦਾ ਦਿਲ ਤੋਂ ਵਾਅਦਾ ਕਰਕੇ ਗਿਆ ਜੀ ਤੁਹਾਡੇ ਨਾਲ।
ਇਹ ਆਪਾਂ ਕਿਸੇ, ਮੈਂ ਉਹੀ ਗੱਲ ਕਹੀ ਸੀ ਵੀਰੇ, ਸਾਡਾ ਕਿਰਦਾਰ ਇੰਨਾ ਵੱਡਾ ਹੋਵੇ, ਅਸੀਂ ਕਿਸੇ ਨੂੰ ਕਹੀਏ ਨਾ, ਸਾਡੇ ਕਿਰਦਾਰ ਦਾ ਕਰਕੇ ਹੀ ਬੰਦਾ ਚੇਂਜ ਹੋ ਜਾਏ।
ਹਾਂ।
ਠੀਕ ਆ, ਮੈਨੂੰ ਵਿਚਾਰ ਹੀ ਬਹੁਤ ਚੰਗੇ ਲੱਗੇ।
ਲੋ ਜੀ, ਯੂਪੀ ਬਿਹਾਰ ਵਾਲੇ ਵਾਪਸ ਆ ਗਏ ਨੇ, ਪਲੇਟਫਾਰਮ ਫਿਰ ਭਰ ਗਏ ਨੇ ਵਾਪਸ ਆਉਂਦਿਆਂ ਦੇ। ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੇ ਦਿਨੀ ਜਦੋਂ ਜੰਗ ਦਾ ਮਾਹੌਲ ਬਣਿਆ, ਤਣਾਅਪੂਰਵਕ ਮਾਹੌਲ ਬਣਿਆ, ਤਾਂ ਵੱਡੀ ਗਿਣਤੀ ਦੇ ਵਿੱਚ ਯੂਪੀ ਬਿਹਾਰ ਵਾਲੇ ਜਾਂ ਫਿਰ ਜੋ ਪ੍ਰਵਾਸੀ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਰਹਿ ਰਹੇ ਸੀ, ਇੱਥੇ ਹੀ ਕਮਾਈ ਕਰਕੇ ਲੱਖਾਂ ਦੀਆਂ ਜਾਇਦਾਦਾਂ ਵੀ ਇਹਨਾਂ ਨੇ ਬਣਾਈਆਂ, ਉਹ ਪੰਜਾਬ ਛੱਡ ਕੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਰੁਖਸਤ ਹੋਏ, ਪੰਜਾਬ ਤੋਂ ਰਵਾਨਾ ਹੋ ਗਏ ਆਪਣੀ ਜਾਨ ਬਚਾਉਣ ਦੇ ਲਈ ਅਤੇ ਇਸ ਡਰ ਦੇ ਨਾਲ ਕਿ ਕਿਤੇ ਪੰਜਾਬ ਦੇ ਵਿੱਚ ਰਹਿ ਕੇ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋ ਜਾਵੇ। ਹਾਲਾਂਕਿ ਪੰਜਾਬ ਦੇ ਵਿੱਚ ਹੀ ਕਮਾ ਕੇ ਉਹ ਆਪਣੀ ਜ਼ਿੰਦਗੀ ਜੀ ਰਹੇ ਸੀ, ਜਿਸ ਦੇ ਕਰਕੇ ਕਿ ਬਹੁਤ ਸਾਰਾ ਉਹਨਾਂ ਦਾ ਵਿਰੋਧ ਵੀ ਹੋਇਆ। ਪਰ ਹੁਣ ਜਦੋਂ ਮਾਹੌਲ ਨੋਰਮਲ ਹੋ ਚੁੱਕਿਆ ਹੈ ਤਾਂ ਇਹਨਾਂ ਲੋਕਾਂ ਦਾ ਵਾਪਸ ਆਉਣਾ ਵੀ ਸ਼ੁਰੂ ਹੋ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਹੁਣ ਵਾਪਸੀ ਵਾਲੀਆਂ ਟ੍ਰੇਨਾਂ ਭਰ ਭਰ ਕੇ ਆ ਰਹੀਆਂ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕੀ ਸੋਚਣਾ, ਜ਼ਰੂਰ ਕਮੈਂਟ ਕਰਨਾ। ਤੇ ਇਸ ਸਮੇਂ ਪਲੇਟਫਾਰਮ ਤੇ ਕੀ ਮਾਹੌਲ ਹੈ ਉਹ ਆਪਾਂ ਜਾਣ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਵਰਿੰਦਰ ਕੁਮਾਰ ਜੀ।
ਇੱਥੇ ਹੀ ਲਾਉਂਦੇ ਹੋ ਛੋਲੇ ਭਟੂਰੇ?
ਨਹੀਂ, ਸਾਡਾ ਇੱਕ ਨੰਬਰ ਤੋਂ ਲੈ ਕੇ ਸੱਤ ਨੰਬਰ ਤੱਕ ਹੈ ਜੀ।
ਆ ਮਤਲਬ ਰੇਲਵੇ ਪਲੇਟਫਾਰਮ ਤੇ ਹੀ ਲਾਉਂਦੇ ਹੋ?
ਹਾਂ, ਲਾਂਦੇ ਪਲੇਟਫਾਰਮ ਤੇ ਲੈਣੇ।
ਕਿੰਨਾ ਚਿਰ ਹੋ ਗਿਆ ਜੀ?
ਸਾਲ ਤਾਂ ਹੋ ਗਏ ਜੀ, ਸਤਾਈ ਅਠਾਈ ਸਾਲ ਹੋ ਗਏ।
ਪਿਛਲੇ ਦਿਨੀ ਉਰੋਂ ਪੰਜਾਬ ਤੋਂ ਬਾਹਰ ਬਹੁਤ ਗਏ ਨੇ ਹਨਾ, ਜਿਹੜੇ ਜਿਵੇਂ ਪ੍ਰਵਾਸੀ ਸੀਗੇ ਪੰਜਾਬ ਤੋਂ ਛੱਡ ਕੇ ਬਹੁਤ ਗਏ ਨੇ ਜਾਂ ਮਾਹੌਲ ਖਰਾਬ ਸੀ।
ਹਾਂਜੀ। ਨਹੀਂ, ਇੰਨੇ ਨਹੀਂ ਗਏ ਮਹਾਰਾਜ, ਇੰਨੇ ਦਾ ਨੋਰ ਹੁਣ ਤਾਂ ਗੱਡੀਆਂ ਹੀ ਖਾਲੀ ਐ ਨਾ।
ਹੁਣ ਵਾਪਸ ਕਿੰਨੇ ਕੁ ਆ ਰਹੇ ਨੇ? ਨਹੀਂ, ਜਿਹੜੇ ਆ ਰਹੇ ਨੇ।
ਆ ਰਹੇ ਆ ਰਹੇ ਇੰਨੇ ਨਹੀਂ ਆ ਰਹੇ ਅਜੇ, ਅਜੇ ਇੰਨੇ ਨਹੀਂ, ਨੋਰਮਲ ਮੈਕਸਿਮਮ ਨੰਬਰ ਜ਼ਿਆਦਾ ਨਹੀਂ ਹੈ।
ਆ ਨਹੀਂ ਰਹੇ? ਅੱਛਾ ਅੱਛਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਆ ਸਿੰਘ ਸਾਹਿਬ?
ਆਪਣਾ ਨਾਮ ਪਰਮੀਤ ਸਿੰਘ ਜੀ।
ਠੀਕ ਹੈ, ਚੱਲੇ ਹੋ ਕਿਤੇ?
ਨਹੀਂ, ਆਪਾਂ ਪਿੰਡ ਨੂੰ ਚੱਲੇ ਸੀ, ਇੱਥੇ ਆਏ ਸੀ ਦੁੱਖ ਨਿਵਾਰਨ।
ਦੁੱਖ ਨਿਵਾਰਨ ਸਾਹਿਬ ਮੱਥਾ ਟੇਕਣ ਆਏ ਸੀ। ਕਿਹੜਾ ਪਿੰਡ ਹੈ ਜੀ?
ਹਾਂਜੀ ਹਾਂਜੀ ਹਾਂਜੀ। ਆਪਣਾ ਝਨੀਰ, ਜ਼ਿਲ੍ਹਾ ਮਾਨਸਾ ਜੀ।
ਅੱਛਾ, ਮਾਨਸਾ।
ਹਾਂਜੀ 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 ਜਾਂਦੀ ਹੈ ਜੀ।
ਜਨੇ ਟ੍ਰੇਨ ਜਾਂਦੀ ਹੈ ਉੱਥੇ? ਠੀਕ। ਤੁਸੀਂ ਪਿਛਲੇ ਦਿਨ ਹੀ ਦੇਖਿਆ ਜਦ ਪਾਕਿਸਤਾਨ ਦੇ ਨਾਲ ਲੜਾਈ ਵਾਲਾ ਮਾਹੌਲ ਬਣਿਆ ਸੀਗਾ ਤੇ ਕਿੰਨੇ ਪ੍ਰਵਾਸੀ ਯੂਪੀ ਬਿਹਾਰ ਵਾਲੇ ਪੰਜਾਬ ਛੱਡ ਛੱਡ ਕੇ ਭੱਜ ਗਏ ਸੀਗੇ, ਤੇ ਹੁਣ ਉਹ ਵਾਪਸ ਆਉਣ ਲੱਗੇ ਨੇ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਵੀ ਅ, ਜਦੋਂ ਖਤਰਾ ਸੀਗਾ ਪੰਜਾਬ ਤੇ ਉਦੋਂ ਚਲੇ ਗਏ, ਹੁਣ ਜਦੋਂ ਮਾਹੌਲ ਠੀਕ ਹੋ ਗਿਆ ਤਾਂ ਵਾਪਸ ਆਉਣ ਲੱਗੇ, ਤੁਹਾਡਾ ਉਹਨਾਂ ਬਾਰੇ ਕੀ ਕਹਿਣਾ ਹੈਗਾ ਜੀ?
ਹਾਂਜੀ ਵਾਹਿਗੁਰੂ, ਹਾਂਜੀ ਹਾਂਜੀ ਹਾਂਜੀ। ਉਹਨਾਂ ਦਾ ਹੱਕ ਸੀ ਖੜਨ ਦਾ ਇੱਥੇ, ਬਰਾਬਰ ਹੱਕ ਸੀਗਾ।
ਹੂੰ
ਜਦੋਂ ਆਪਣਾ ਖਾਲਸਾ ਖੜਾ, ਘੋੜਸਵਾਰ ਖੜੇ ਆ, ਬਾਬਾ ਰਾਜਾ ਸਿੰਘ, ਬਾਬਾ ਮੇਜਰ ਸਿੰਘ ਸੋਢੀ ਜੀ ਨਨਕਾਣਾ ਸਾਹਿਬ ਹੀ ਆ, ਉਹਨਾਂ ਦੇ ਘੋੜੇ ਪਹੁੰਚੇ ਆ, ਉਹਨਾਂ ਦਾ ਹੱਕ ਸੀ।
ਹੂੰ ਹੂੰ
ਉਹ ਤਾਂ ਇੱਕ ਆਪਣੀਆਂ ਜਾਨਾਂ ਬਚਾ ਕੇ ਭੱਜ ਗਏ। ਹੁਣ ਉਹਨਾਂ ਨੂੰ ਆਏ ਵੀ ਆ ਕੇ ਧੰਦਾ ਫੇਰ ਚਲਾ ਲਈਏ ਦੁਬਾਰੇ।
ਉਹ ਲੱਖਾਂ ਦੀਆਂ ਪ੍ਰਾਪਰਟੀਆਂ ਵੀ ਬਣਾਈ ਬੈਠੇ ਨੇ ਪੰਜਾਬ ਦੇ ਸਿਰ ਤੇ, ਪਰ ਜਦ ਪੰਜਾਬ ਤੇ ਵਿਪਤਾ ਪਈ।
ਜਦੋਂ ਪੰਜਾਬ ਤੇ ਵਿਪਤਾ ਪਈ ਜੀ, ਉਦੋਂ ਉਹ ਛੱਡ ਕੇ ਚਲੇ ਗਏ।
ਹੂੰ
ਉਹਨਾਂ ਦਾ ਹੱਕ ਸੀ ਨਾ ਉਹ ਗੱਲ ਨਾਲ ਖੜਨ ਦਾ। ਜਦੋਂ ਸਿੰਘ ਸਾਹਿਬ ਖੜੇ ਸੀਗੇ, ਸਾਰੇ ਜਥੇਬੰਦੀਆਂ ਖੜੀਆਂ ਸੀਗੀਆਂ ਸਾਰੀਆਂ, ਆਪਣੇ ਫੌਜੀ ਵੀਰ ਖੜੇ ਸੀਗੇ ਲੜਨ ਲਈ, ਤੇ ਉਹ ਤਾਂ ਉਦੋਂ ਮਗਰ ਹੀ ਸੀਗੇ।
ਹੂੰ ਹੁਣ ਜਿਵੇਂ ਖੇਤਾਂ 'ਚ ਕੰਮ ਵੀ ਸ਼ੁਰੂ ਹੋ ਜਾਣਾ, ਹੋਰ ਕੰਮ ਵੀ ਸ਼ੁਰੂ ਹੋਣੇ ਜਿੱਥੇ ਪ੍ਰਵਾਸੀਆਂ ਦੀ ਲੋੜ ਪੈਣੀ ਆ, ਤਾਂ ਕੀ ਲੱਗਦਾ ਕਿ ਹੁਣ ਜਿਹੜੇ punjabi ਆਪਣੇ ਪੁਰਾਣੇ ਭਾਈਚਾਰੇ ਨੇ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਵੀ, ਜਾਂ ਫਿਰ ਜਿਹੜੇ ਪਹਿਲਾਂ ਉਰੇ ਖੜ੍ਹੇ ਨੇ ਉਹ ਮੌਕੇ ਉਹਨਾਂ ਨੂੰ ਕੰਮ ਦੇਣਾ ਚਾਹੀਦਾ?
ਹਾਂਜੀ ਹਾਂਜੀ। ਜਿਹੜੇ ਆਪਾਂ ਇੱਕ ਗੱਲ ਜਾਣਦੇ ਹਾਂ ਵੀ ਜਿਹੜੇ ਇੱਥੇ ਖੜੇ ਆ ਉਹਨਾਂ ਨੂੰ ਪਹਿਲ ਆ, ਉਹਨਾਂ ਨੂੰ ਕੰਮ ਦਿਓ, ਤੇ ਜਿਹੜੇ ਇੱਥੋਂ ਛੱਡ ਕੇ ਗਏ ਆ ਜਾਂ ਡਰ ਕੇ ਗਏ ਆ ਉਹਨਾਂ ਨੂੰ ਕੋਈ ਕੰਮ ਨਾ ਮਿਲੇ, ਕੋਈ ਹੱਕ ਨਹੀਂ ਉਹਨਾਂ ਨੂੰ।
ਹੂੰ। ਧੰਨਵਾਦ।
ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਫਤਿਹ। ਉਦੋਂ ਟ੍ਰੇਨਾਂ ਭਰ ਭਰ ਕੇ ਗਈਆਂ ਨੇ, ਅਸੀਂ ਉਰੇ news ਕਵਰ ਕੀਤੀ ਹੈ, ਜਗ੍ਹਾ ਨਹੀਂ ਸੀਗੀ। ਜਿਹੜੇ ਉਰੇ ਰਹਿਣੇ ਵਾਲੇ ਨੇ ਪ੍ਰਵਾਸੀ, ਜੇ ਕਿਤੇ ਦਾ ਵੀ ਹੋਵੇ, ਚਾਹੇ ਹਿਮਾਚਲ ਦਾ, ਯੂਪੀ ਦਾ, ਬਿਹਾਰ ਦਾ, ਬੰਬੇ ਦਾ, ਜਿੱਥੇ ਦਾ ਵੀ ਆ, ਜਿਹੜੇ ਉਰੇ ਮਤਲਬ ਪ੍ਰਾਪਰਟੀ ਵੀ ਬਣਾਈ ਬੈਠੇ ਨੇ, ਹੁਣ ਜਦ ਮਾਹੌਲ ਨੋਰਮਲ ਹੋ ਗਿਆ ਤਾਂ ਵਾਪਸ ਆ ਰਹੇ ਨੇ, ਵੀ ਉਹਨਾਂ ਨੂੰ ਉਦੋਂ ਖੜ੍ਹਨਾ ਚਾਹੀਦਾ ਸੀ ਜਦੋਂ ਮੁਸ਼ਕਲ ਸਮੇਂ 'ਚ।
ਹਾਂ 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 ਐਨੀ ਪਰਸਨ। ਹਾਂ,
ਆਪਣੇ ਬਗਾਨੇ ਦਾ ਮੁਸ਼ਕਲ ਸਮੇਂ 'ਚ ਪਤਾ ਲੱਗਦਾ। ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਤਾਂ ਖੰਨਾ ਖੰਨਾ।
ਹੈਂ ਜੀ? ਤੁਸੀਂ ਮਤਲਬ ਕਹਿਣਾ ਚਾਹੋਗੇ ਕੁਛ ਇਹ ਮਾਮਲੇ 'ਤੇ ਵੀ ਜਿਹੜੇ ਉਦੋਂ ਚਲੇ ਗਏ ਸੀ?
ਮੈਂ ਭਈਆ ਮੈਂ ਕਹਿ ਰਿਹਾ ਵੀ ਪਬਲਿਕ ਪਰੇਸ਼ਾਨ ਹੈ, ਕੁਝ ਹੋਣਾ ਚਾਹੀਦਾ ਹੈ।
ਕਾਹਦੇ ਲਈ ਪਰੇਸ਼ਾਨ ਹੈ ਪਬਲਿਕ?
ਜਿਸ ਤਰ੍ਹਾਂ ਟ੍ਰੇਨ ਜਿਸ ਤਰ੍ਹਾਂ ਨਿਕਲਦੀ ਨਾ, ਉਸ ਦਿਨ ਮੈਂ ਦੇਖਿਆ ਕਿ ਉੱਥੇ ਇਹ ਗਏ, ਇੱਥੋਂ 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 ਹੀ ਟ੍ਰੇਨ ਆਈ ਹੈ, ਰੁਕੀ ਹੈ, ਪਿੱਛੋਂ ਆ ਰਹੀ ਹੈ।
ਹਾਂ, ਜਦੋਂ ਮਾਹੌਲ ਖਰਾਬ ਸੀਗਾ।
ਅ, ਮਾਹੌਲ ਖਰਾਬ ਸੀ, ਅੱਧੇ ਦੇ ਵਿੱਚ ਜਰਨਲ, ਜਿਹੜੇ ਜਰਨਲ ਬੰਦੇ ਹੁੰਦੇ ਨੇ, ਅੱਧਿਆਂ ਦੇ ਵਿੱਚ ਥੱਲੇ ਗਿਰ ਗਈਆਂ ਲੇਡੀਜ਼ ਵੀ ਚੜਨ ਦੀ।
ਹਾਂ, ਥੱਲੇ ਗਿਰ ਗਈਆਂ।
ਹਾਂ, ਥੱਲੇ ਡਿੱਗਣ ਦੀ ਬਹੁਤ ਦਿੱਕਤ ਹੈ। ਕੋਈ ਇਸ ਤਰ੍ਹਾਂ ਦਾ ਮਸਲਾ ਹੋਣਾ ਚਾਹੀਦਾ ਕਿ ਆਮ ਪਬਲਿਕ ਵਾਸਤੇ ਵੀ।
ਹਾਂ, ਨਹੀਂ ਉਹ ਜਦੋਂ ਆਪਣੇ ਯੂਪੀ ਬਿਹਾਰ ਵਾਲੇ ਵਾਪਸ ਜਾ ਰਹੇ ਸੀ, ਆਪਣੇ ਨੂੰ ਮਤਲਬ ਜਦੋਂ ਉਹ ਵਾਪਸ ਜਾ ਰਹੇ ਸੀਗੇ ਘਰਾਂ ਨੂੰ ਹਨਾ, ਡਰ ਤੇ ਡਰ ਦੇ ਮਾਰੇ ਉਦੋਂ ਰਾਹ ਸੀਗਾ।
ਇੱਧਰ ਨੂੰ ਜਾ ਰਹੇ ਸੀ, ਵਾਪਸ ਜਾ ਰਹੇ ਸੀ ਖਾਣਾ। ਹਾਂ ਹਾਂ, ਡਰ ਬਹੁਤ ਰਸ਼ ਸੀਗਾ, ਯਾਨੀ ਬੱਚੇ ਵਾਲੇ ਨੇ ਉਹ ਐਨੀ ਅਸੀਂ punjabi ਲੋਕ ਵੀ ਸੀ, ਦੂਸਰੇ ਵੀ ਸੀ, ਮਤਲਬ ਪਬਲਿਕ ਨੂੰ ਬਹੁਤ ਪਰੇਸ਼ਾਨੀ ਹੈ।
ਹੂੰ। punjabi ਤਾਂ ਚਲੋ ਉਰੇ ਪਰੇ ਜਾਣੇ ਵਾਲੇ ਸੀ, ਜਿਵੇਂ ਤੁਸੀਂ ਉਰੋਂ ਲੁਧਿਆਣੇ ਤੋਂ ਖੰਨੇ ਚੱਲੇ ਹੋ, ਇੱਦਾਂ ਵਾਲੇ ਸੀਗੇ।
ਹਾਂ, ਹਾਂਜੀ ਹਾਂਜੀ ਹਾਂਜੀ, ਕੋਈ ਹੋਣਾ ਚਾਹੀਦਾ।
punjabi ਹੁਣ ਉਰੋਂ ਛੱਡ ਕੇ ਕਿੱਥੇ ਜਾਣਗੇ?
ਹੁਣ ਇਹਨਾਂ ਨੇ ਕਿਹਾ ਡੇ ਦੋ ਟੂ ਟੂ ਮੰਥਸ ਹੋ ਗਏ ਹੈ ਕਿ ਟ੍ਰੇਨ ਨਹੀਂ ਆ ਰਹੀ, ਯਾਨੀ ਕਿ ਟ੍ਰੇਨ ਆਣੀ ਚਾਹੀਏ ਰੋਜ਼।
ਹੂੰ। ਅੱਛਾ
ਦੋ ਮੰਥਸ ਹੋ ਗਏ ਜਿਹੜੀ ਡੇਲੀ ਪੈਸੇਂਜਰ ਜਾ ਰਹੀ ਸੀ, ਫੋਰ ਟੂ ਟੂ ਉਹ ਨਹੀਂ ਆ ਰਹੀ, ਉਹ ਵੀ ਚੱਲਣੀ ਚਾਹੀਏ।
ਅੱਛਾ, ਆਉਂਦੀ ਨਹੀਂ ਹੈਗੀ। ਨਹੀਂ, ਜਿਹੜੇ ਹੁਣ ਉਹ ਪ੍ਰਵਾਸੀ ਉਦੋਂ punjab ਛੱਡ ਕੇ ਚਲੇ ਗਏ ਸੀ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਉਹ ਭਈਆ ਮੈਨੂੰ ਪਤਾ ਨਹੀਂ, ਆਈ I don't know ਐਸਾ।
ਹੈਂ? ਜਿਹੜੇ ਪ੍ਰਵਾਸੀ ਯੂਪੀ ਬਿਹਾਰ ਵਾਲੇ punjab 'ਚ ਰਹਿੰਦੇ ਸੀਗੇ, ਜਦੋਂ ਪ ਪਾਕਿਸਤਾਨ ਨਾਲ ਲੜਾਈ ਲੱਗੀ ਆ, ਉਹ ਵਾਪਸ ਚਲੇ ਗਏ ਸੀ।
ਹਾਂਜੀ, ਲੜਾਈ ਲੱਗੀ, ਹਾਂਜੀ।
ਤੁਸੀਂ ਵੀ ਦੱਸਿਆ ਵੀ ਟ੍ਰੇਨਾਂ ਭਰ ਭਰ ਕੇ ਗਈਆਂ ਨੇ ਉਦੋਂ।
ਹਾਂ, ਗਏ ਨੇ, ਆਪਣੇ ਘਰ ਚਲੇ ਗਏ ਸੀ। ਹਾਂ
ਹਾਂ, ਘਰ ਚਲੇ ਸੀ। ਉਹਨਾਂ ਬਾਰੇ ਕੀ ਕਹੋਗੇ ਜਿਹੜੇ ਉਦੋਂ ਮਤਲਬ ਜਦੋਂ ਮੁਸ਼ਕਲ ਦਾ ਸਮਾਂ ਸੀ ਛੱਡ ਕੇ ਭੱਜ ਗਏ punjab?
ਭਈਆ ਮੈਂ ਕਹਿ ਰਿਹਾ ਨਾ, ਮੈਨੂੰ ਨਹੀਂ ਪਤਾ ਐਸਾ, ਮੈਨੂੰ ਨਹੀਂ ਪਤਾ, ਮੈਂ ਆਪਣੇ ਘਰ ਹੀ ਸੀ।
ਹੈਂ?
ਮੈਂ ਤਾਂ ਇਹ ਬਸ ਪ੍ਰਾਰਥਨਾ ਕਰ ਰਿਹਾ ਸੀ ਕਿ ਜਿਹੜੇ ਵੀ ਉੱਥੇ ਕੁਝ ਵੀ ਕਰ ਰਹੇ ਆ ਟੂਰਿਸਟ ਟੈਰਿਸਟ ਵਗੈਰਾ ਵੀ, ਉਹ ਵੀ ਆਪਣੇ ਅੱਲਾ ਅੱਲਾ ਮੀਆਂ ਤੋਂ ਡਰਨ ਤੇ ਆਪਣਾ ਸਰੈਂਡਰ ਕਰ ਦੇਣ। ਮਨੀ ਮਸਲਾ ਸਰੈਂਡਰ ਕਰਨ, ਆਪਣਾ ਸਰੈਂਡਰ, ਆਪਣੇ ਆਪ ਨੂੰ ਗ੍ਰਿਫ ਜਿਹੜੇ ਗਿਰ ਆਪਣੇ ਆਪ ਨੂੰ ਗ੍ਰਿਫਤਾਰ ਕਰ ਲੈਣ, ਜੰਗ ਨਾ ਕਰਨ, ਆਪਣੇ ਆਪ ਨੂੰ ਗ੍ਰਿਫਤਾਰੀ 'ਚ ਦੇ ਦੇਣ ਜਾਂ ਕਰ ਲੈਣ, ਜਿਹੜੇ ਕਿ ਉੱਥੇ ਹੋ ਰਿਹਾ।
ਸਿਲੰਡਰ ਭਰ ਲੈਣ ਕਿਹੜੇ ਨਾਰਮਲ ਬੰਦੇ ਆਪਣੇ ਆਪ ਨੂੰ ਗ੍ਰਿਫਤਾਰ ਕਰ ਲੈਣ ਵੀ ਜਿਹੜੇ ਆਮ ਬੰਦੇ ਨੇ।
ਹਾਂ, ਪ੍ਰੇਅਰ ਕਰ ਰਿਹਾ ਸੀ ਮੈਂ ਐਸਾ।
ਨਹੀਂ, ਉਹ ਕਿਉਂ ਗ੍ਰਿਫਤਾਰੀ ਦੇ ਦੇਣ?
ਉਹ ਟੂਰਿਸਟ ਸੀ, ਟੈਰਿਸਟ ਸੀ ਜਿਹੜੇ ਆਤੰਕਵਾਦ, ਟੈ ਟੂਰਿਸਟ ਨਹੀਂ, ਸੌਰੀ, ਟੈਰਿਸਟ ਟੈਰਿਸਟ।
ਟੈਰਿਸਟ ਕਹੋ ਨਾ ਵੀ ਟੂਰਿਸਟ ਕਹਿੰਦੇ ਹੋ ਤੁਸੀਂ ਤਾਂ। ਮੈਂ ਵੀ ਤਾਂ ਹੀ ਕਹਿੰਦਾ ਮੈਂ ਟੂਰਿਸਟ ਕਿਉਂ ਗ੍ਰਿਫਤਾਰੀ ਦੇ ਦੇਣ?
ਪ੍ਰਾਰਥਨਾ ਵੀ ਮਤਲਬ ਇਸ ਤਰ੍ਹਾਂ ਦੁਨੀਆ ਪਰੇਸ਼ਾਨ ਹੋ ਰਹੀ ਸੀ, ਪਰ ਜੋ ਹੋ ਰਿਹਾ ਹੋ ਹੀ ਰਿਹਾ ਸੀਗਾ ਐਸਾ।
ਫਿਰ ਮੰਨੀ ਕਿਸੇ ਨੇ ਤੁਹਾਡੀ?
ਨੋ,
ਕਿਉਂ?
ਮੈਨੂੰ ਆਮ ਮੈਂ ਆਈ ਮੀਡੀਅਮ ਕਲਾਸ, ਮੈਨੂੰ ਤਾਂ ਕੋਈ ਸਮਝਦਾ ਹੀ ਨਹੀਂ। ਮੈਂ ਸਰ ਮੈਂ ਤਾਂ ਦੇਖਦਾ ਰਹਿੰਦਾ ਵੈਸੇ।
ਅੱਛਾ, ਕੌਣ ਨਹੀਂ ਸਮਝਦਾ ਤੁਹਾਨੂੰ?
ਪਬਲਿਕ ਕੋਈ ਵੀ ਐਨੀ ਪਰਸਨ ਮੇਰੀ ਜਾਂ ਆਵਾਜ਼ ਜਾਂਦੀ ਜਾਂ ਪੁੱਛਦੇ ਜਾਂ ਪਿੱਛੇ ਕਾਲ ਹੁੰਦੀ ਹੈ ਕਰਕੇ ਵੀ ਹੋਣਾ ਚਾਹੀਦਾ ਪਬਲਿਕ ਪਰ।
ਘਰ ਦੇ ਸਮਝਦੇ ਨੇ ਤੁਹਾਨੂੰ?
ਨੋ,
ਸਮਝਦੇ ਨਹੀਂ? ਕਿਉਂ,
ਮੈਂ ਬਸ ਆਪਣੀ ਆਪਣੀ ਖੁਦ ਹੀ I work hard ਕਰਦਾ।
ਕੀ ਕਹਿੰਦੇ ਨੇ ਘਰ ਦੇ?
ਮੈਂ ਆਪਣਾ ਮਿਹਨਤ ਕਰਦਾ, ਇੱਥੇ ਜਾਂਦਾ, ਗੁਲਾਬ ਜਲ ਵੇਚਦਾ, ਆਪਣੇ ਆਪਣਾ ਦੇਖ ਲੈਣਾ।
ਅੱਛਾ ਜੀ, ਘਰ ਦੇ ਕੀ ਕਹਿੰਦੇ ਤੁਹਾਡੀ ਸੋਚ ਨੂੰ ਦੇਖ ਕੇ ਉਦੋਂ?
ਮੈਂ ਇਸ ਤਰ੍ਹਾਂ ਨਹੀਂ ਕਿ ਮੈਂ ਕਰਦੇ ਨਹੀਂ, ਮਤਲਬ ਕਿ ਪੈਸੇ ਲਿਆਓ, ਯਾਨੀ ਪੈਸੇ ਚਾਹੀਦੇ ਡੇਲੀ।
ਪੈਸੇ ਲਿਆਓ ਕਹਿੰਦੇ।
ਅਗਰ ਤੁਹਾਡੀ ਗੌਰਮੈਂਟ ਜੋਬ ਲੱਗਦੀ ਹੈ ਤੇ ਮੈਂ ਆਪਣੀ ਆਪਣੀ ਵਾਈਫ,
ਅੱਛਾ, ਹਾਂ, ਜੇ ਨਹੀਂ ਲਿਆਉਂਦੇ ਪੈਸੇ ਫਿਰ?
ਬਸ ਫਿਰ ਲੜਾਈ ਝਗੜਾ ਸ਼ੁਰੂ ਹੋ ਜਾਂਦਾ।
ਅੱਛਾ ਜੀ,
ਮੈਂ ਲੜਾਈ ਝਗੜਾ ਨਹੀਂ ਚਾਹੁੰਦਾ, ਮੈਂ ਸ਼ਾਂਤੀ ਚਾਹੁੰਦਾ।
ਹਾਂ, ਸ਼ਾਂਤੀ ਕੌਣ ਹੈ?
ਬਸ ਸ਼ਾਂਤੀ ਚਾਹੁੰਦਾ ਵੀ ਸ਼ਾਂਤੀ ਦਾ ਮਾਹੌਲ।
ਅੱਛਾ, ਸ਼ਾਂਤੀ, ਠੀਕ ਹੈ, ਠੀਕ ਹੈ,
ਉਹਨਾਂ ਟ੍ਰੇਨ ਪਕੜਨੀ ਸੀ, ਪੁੱਛ ਰਹੇ ਹਾਂ ਦਸ ਦਸ ਵਾਰੀ, ਕਿਉਂਕਿ ਮੈਨੂੰ ਪਤਾ ਹੈ ਵੀ ਦੱਸਦੇ ਨੇ ਗਲਤ ਨੇ।
ਠੀਕ।
ਹੁਣ ਉਹ ਪਿੱਛੇ ਪੈਸੰਜਰ ਆ ਰਹੀ ਹੈ, ਕਹਿੰਦੇ ਰਾਈਟ ਟਾਈਮ ਹੈ ਅੰਮ੍ਰਿਤਸਰ ਤੋਂ ਪੰਜ ਪਚਾਸ।
ਅੱਛਾ, ਟ੍ਰੇਨ 'ਚ ਜਾਂਦੇ ਹੋ ਤੁਸੀਂ, ਬੱਸ 'ਚ ਨਹੀਂ ਜਾਂਦੇ?
ਟ੍ਰੇਨ 'ਚ ਹੀ, ਬੱਸ 'ਚ ਵੀ ਜਾਂਦਾ, ਬਹੁਤ ਪੈਸੇ ਭਈਆ ਖਰਚੇ। ਮੈਂ ਗੁਲਾਬ ਜਲ ਦੇ ਦਿੰਦਾ ਇੱਥੇ ਸੇਲ।
ਕਿੰਨੇ ਕੁ ਅਹ, ਦਿਹਾੜੀ ਬਣਾ ਲੈਂਦੇ ਹੋ?
ਮੇਰੇ ਭਈਆ ਦੋ ਢਾਈ ਸੌ ਰੁਪਏ ਬਣ ਜਾਂਦੇ, ਮੈਂ ਸ਼ੁਕਰ ਕਰਦਾ ਮਾਲਿਕ ਨਾ ਕੱਢ ਕਿਰਾਇਆ ਕੱਢ ਕੇ।
ਬਸ ਇੰਨਾ ਤਾਂ ਕਿਰਾਇਆ ਹੀ ਲੱਗ ਜਾਂਦਾ ਹੋਣਾ ਤੁਹਾਡਾ।
ਪਾਣੀ ਸੈਂਸ, ਪੁਰਾਣੀ ਸੈਂਸ।
ਕਿਰਾਇਆ ਕੱਢ ਕੇ ਬਚ ਜਾਂਦਾ। ਪਰ ਘਰ ਦੇ ਖੁਸ਼ ਹੋ ਜਾਂਦੇ ਨੇ ਇਹਨਾਂ ਨੂੰ?
ਹਾਂ, ਰੋਟੀ ਖਾਣ ਨਾ, ਮੇਰੀ ਨਹੀਂ ਜਾ ਰਹੀ ਭਈਆ, ਗੌਰਮੈਂਟ ਟ੍ਰੇਨ ਹੈ।
ਆਹ ਟ੍ਰੇਨ ਤੁਹਾਡੀ ਤਾਂ ਨਹੀਂ ਜਾ ਰਹੀ? ਬਸ ਫੇਰ ਠੀਕ ਆ, ਮੈਂ ਕਿਤੇ ਸਾਡੀ ਮੈਂ ਕਿਤੇ ਐ ਨਾ ਨਾ ਬਾਅਦ 'ਚ ਸਾਨੂੰ ਗਾਲਾਂ ਕੱਢੋ ਵੀ ਟ੍ਰੇਨ ਕਢਾ ਤੀ ਸਾਡੀ।
ਨੋ ਨੋ ਭਈਆ, ਨਹੀਂ ਨਹੀਂ ਨਹੀਂ, ਗੌਰਮੈਂਟ ਟ੍ਰੇਨ। ਮੈਂ ਪੁੱਛ ਰਿਹਾ ਸੀ, ਮੈਂ ਕਿਹਾ ਜਾਂਦੀ ਹੈ? ਨਾ ਨਾ ਭਈਆ, ਜਾਂਦੀ ਖੰਨੇ, ਕਹਿੰਦੇ ਰੁਕਦੀ ਨਹੀਂ ਹੈ, ਸਟਾਪੇਜ ਨਹੀਂ।
ਅੱਛਾ, ਰੁਕਦੀ ਨਹੀਂ ਹੈਗੀ।
ਪਿੱਛੇ ਹੁਣ ਦੇਖੋ, ਇੱਕ ਹੋਰ ਮੈਂ ਕਹਿ ਰਿਹਾ ਕਿ ਜਿਹੜੀ ਸੱਚਖੰਡ ਸੀ ਨਾ ਪੱਛਮ, ਉਹ ਵਾਇਆ ਖੰਨਾ ਤੋਂ ਹੋ ਕੇ ਜਾਂਦੀ।
ਹਾਂ,
ਇਸ ਤਰ੍ਹਾਂ ਪਬਲਿਕ ਬਹੁਤ ਪਰਸਨ ਜਿਹਨੇ ਜਾਣਾ, ਉੱਥੋਂ ਵੀ ਦੁਬਾਰਾ ਰੂਟ ਬੰਨਿਆ ਜਾਏ ਕਿ ਉੱਥੋਂ ਦੁਬਾਰਾ ਵੱਲ।
ਤੁਸੀਂ ਆਪਣੇ ਘਰਦਿਆਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਮੇਰੀ ਵੀ ਵਾਈਫ ਅਪੀਲ ਕਰਦੀ ਹੈ, ਸ ਦੱਸਦਾ ਹੈ ਵੀ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਕਈ ਵਾਰੀ ਗੱਲ ਬਣ ਵੀ ਜਾਂਦੀ ਹੈ।
ਨਹੀਂ, ਤੁਸੀਂ ਜਿਵੇਂ ਕਹਿ ਰਹੇ ਹੋ ਵੀ ਘਰ ਦੇ ਤੁਹਾਡੀ ਸੁਣਦੇ ਨਹੀਂ ਹੈਗੇ।
ਨਹੀਂ ਸੁਣਦੇ ਨੇ ਗੱਲ, ਮਤਲਬ ਕੱਲਾ ਸਮਝ ਲੈਂਦੇ ਨੇ।
ਅੱਛਾ,
ਮੈਂ ਆਪਣਾ ਇਸ ਤਰ੍ਹਾਂ ਦੇਖਦਾ ਮੈਂ, ਜਿਸ ਤਰ੍ਹਾਂ ਹੁਣ ਭਈਆ ਜੀ ਸਾਡੇ ਖੰਨੇ 'ਚੋਂ ਜਿਹੜੀ ਲਾਲ ਬੱਤੀ ਦੂਸਰੇ ਚੱਲਦੇ ਆ, ਮੈਂ ਕਿਹਾ ਦੂਸਰਿਆਂ ਨੂੰ ਕਹਿੰਦਾ ਵੀ ਇੱਥੇ ਲਾਲ ਬੱਤੀ ਵੀ ਲੱਗਣੀ ਚਾਹੀਦੀ, ਕਿਉਂਕਿ ਪਬਲਿਕ ਪਿੱਛੋਂ ਬਹੁਤ ਤੇਜ਼ ਆ ਰਹੀ ਹੈ।
ਵੀ ਸਮਝਦੇ ਨਹੀਂ ਹੈਗੇ। ਹੂੰ, ਫਿਰ ਲਾਤੀਆਂ ਲਾਲ ਬੱਤੀਆਂ ਖੰਨੇ 'ਚ?
ਲੱਗ ਗਈ, ਲੱਗੀ ਹੈ।
ਚਲੋ ਧੰਨਵਾਦ ਤੁਹਾਡਾ, ਤੁਸੀਂ ਕਹਿ ਕੇ ਲਵਾਈਆਂ ਤੇ।
Thank you thank ਯਾਰ ਭਈਆ, ਬੰਦਿਆਂ ਕੋਲ ਨਹੀਂ ਵੀ ਪੈਸੇ ਹੁੰਦੇ, ਯਾਨੀ ਕੋਈ ਇਸ ਤਰ੍ਹਾਂ ਦੀ ਟ੍ਰੇਨਾਂ ਵੀ ਚੱਲਣੀਆਂ ਚਾਹੀਦੀਆਂ।
ਠੀਕ, ਧੰਨਵਾਦ। ਠੀਕ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਸਰਦਾਰ ਜੀ ਤੁਹਾਡਾ ਜੀ?
ਪ੍ਰੀਤਮ ਸਿੰਘ। ਕੁਲਵਿੰਦਰ ਸਿੰਘ।
ਠੀਕ ਹੈ।
ਹਾਂਜੀ
ਅਸੀਂ ਪੁੱਛ ਰਹੇ ਹਾਂ ਵੀ ਜਿਵੇਂ ਪਿਛਲੇ ਦਿਨੀ ਮਾਹੌਲ ਖਰਾਬ ਹੋਇਆ ਸੀਗਾ ਦੇਸ਼ ਦਾ ਨਾ, ਜਿਹੜੇ ਪ੍ਰਵਾਸੀ ਪੰਜਾਬ 'ਚ ਰਹਿ ਰਹੇ ਸੀ, ਜਿਨ੍ਹਾਂ ਨੇ ਲੱਖਾਂ ਕਰੋੜਾਂ ਦੀਆਂ ਜਾਇਦਾਦਾਂ ਬਣਾਈਆਂ ਨੇ, ਪੰਜਾਬ ਛੱਡ ਛੱਡ ਕੇ ਭੱਜ ਗਏ ਉਦੋਂ, ਟ੍ਰੇਨਾਂ ਭਰ ਭਰ ਕੇ ਗਈਆਂ ਨੇ, ਤੁਸੀਂ ਵੀ ਦੇਖਿਆ ਹੋਊਗਾ।
ਹਾਂਜੀ ਹਾਂਜੀ
ਤੇ ਹੁਣ ਜਦੋਂ ਮਾਹੌਲ ਠੀਕ ਹੋ ਗਿਆ ਤਾਂ ਵਾਪਸ ਆਉਣ ਲੱਗ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇਹ ਸੱਚਾਈ ਹੈ।
ਹੂੰ,
ਕਦੇ ਵੀ ਜਦੋਂ ਜਹਾਜ਼ ਕੋਈ ਡੁੱਬਦਾ ਹੋਵੇ, ਚੂਹੇ ਪਹਿਲਾਂ ਭੱਜਦੇ ਆ, ਉਹਨਾਂ ਨੇ ਭੱਜਣਾ ਹੀ ਹੈ।
ਹਾਂ, ਚੂਹੇ ਭੱਜਦੇ ਨੇ ਪਹਿਲਾਂ। ਹਾਂ,
ਤੇ ਹੁਣ ਉਹਨਾਂ ਨੂੰ ਦੇਖ ਗਿਆ ਕਿ ਬਈ ਹੁਣ ਕੁਝ ਹੋਣਾ ਨਹੀਂ, ਉਹਨਾਂ ਨੇ ਵਾਪਸ ਆਉਣਾ, ਕਿਉਂਕਿ ਰੋਟੀ ਦਾਣਾ ਤਾਂ ਇੱਥੇ ਹੀ ਹੈ।
ਠੀਕ ਹੋ ਗਿਆ। ਪਰ ਜੇ ਹਾਂ,
ਗੁਰੂ ਮਹਾਰਾਜ ਨੇ ਵਰ ਦਿੱਤਾ ਹੈ ਕਿ ਇੱਥੋਂ ਕੋਈ ਭੁੱਖਾ ਨਹੀਂ ਜਾਊਗਾ।
ਇਹ ਜਿੱਥੋਂ ਕਮਾਈ ਕੀਤੀ ਉਹਨਾਂ ਨੇ ਉਹ ਉਹੀ ਧਰਤੀ ਛੱਡ ਕੇ ਭੱਜ ਗਏ। ਊਂ ਤਾਂ ਉਹ ਵਿਰੋਧ ਕਰਦੇ ਨੇ। ਜਦੋਂ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ ਪਿਛਲੇ ਦਿਨੀ ਕਈ ਪੰਚਾਇਤਾਂ ਨੇ ਮਤੇ ਪਾਏ ਸੀ ਵੀ ਪ੍ਰਵਾਸੀ ਜਿਹੜੇ ਖਰਾਬ ਕਰਦੇ ਨੇ, ਅਸੀਂ ਉਹਨਾਂ ਨੂੰ ਪਿੰਡ 'ਚ ਨਹੀਂ ਵੜਨ ਦੇਣਾ, ਤਾਂ ਉਹਨਾਂ ਨੇ ਪ੍ਰਸ਼ਾਸਨ ਤੱਕ ਪਹੁੰਚ ਕਰਕੇ ਉਹਨਾਂ ਸਰਪੰਚਾਂ 'ਤੇ ਕਾਰਵਾਈ ਕਰਾਤੀ। ਕਹਿੰਦੇ ਵੀ ਪੰਜਾਬ ਤਾਂ ਸਾਡਾ ਗਾ, ਹਮ punjab ਕੇ ਹਾਂ, punjab ਹਮਾਰਾ ਹੈ। ਹੁਣ ਉਹ ਮਤਲਬ ਸਲੋਗਨ ਭੁੱਲ ਗਏ ਸੀ ਪਿਛਲੇ ਦਿਨੀ।
ਬਾਈ ਜੀ, ਇਹ ਕੀ ਹੁੰਦਾ ਨਾ, ਆਪਾਂ ਨੂੰ ਪ੍ਰੋਬਲਮ ਇਹ ਹੈ ਕਿ ਅਸੀਂ ਉਹਨਾਂ ਨੂੰ ਛੂਟ ਦਿੱਤੀ ਹੋਈ ਹੈ।
ਹੂੰ।
ਤੇ ਅਸੀਂ ਉਹਨਾਂ ਨੂੰ ਸਿਰ ਤੇ ਚੜਾਇਆ ਹੋਇਆ।
ਇਹ ਵੀ ਗੱਲ ਤੁਹਾਡੀ ਤੁਹਾਡੀ ਗੱਲ ਤੋਂ ਮੇਰੇ ਗੱਲ ਜ਼ਿਹਨ ਚ ਆਈ ਹੈ ਵੀ ਜਿਵੇਂ ਮੰਨ ਲਓ ਕਿਤੇ ਲੜਾਈ ਝਗੜਾ ਵੀ ਹੁੰਦਾ ਇੱਕ ਪ੍ਰਵਾਸੀ ਦਾ ਤੇ ਇੱਕ punjabi ਦਾ, ਤਾਂ ਜੇ ਦੋ punjabi ਆਉਂਦੇ ਨੇ ਤਾਂ ਉਹਨਾਂ ਚੋਂ ਇੱਕ ਪ੍ਰਵਾਸੀ ਵੱਲ ਹੋ ਜਾਂਦਾ, ਇੱਕ punjabi ਵੱਲ ਹੋ ਜਾਂਦਾ, ਆਪਣੇ ਬੰਦੇ ਵੀ ਵੰਡੇ ਜਾਂਦੇ ਨੇ ਵੀ ਇੱਕ punjabi ਦੇ ਹੱਕ 'ਚ ਖੜ ਜਾਂਦਾ, ਇੱਕ ਪ੍ਰਵਾਸੀ ਦੇ 'ਚ।
ਦੇਖੋ, ਉਹਦੇ ਵਿੱਚ ਦੋ ਮਨਸਥਿਤੀਆਂ ਹੈ। ਇੱਕ ਮਨ
ਜਦ ਕਿ ਜੇ ਜੇ ਦੋ ਬਿਹਾਰ, ਇੱਕ ਮਿੰਟ ਮਾਫ ਕਰਨਾ ਮੈਂ ਰੋਕਿਆ ਤੁਹਾਨੂੰ, ਜੇ ਮੰਨ ਲਓ ਦੋ ਬਿਹਾਰੀ ਜਾਂ ਯੂਪੀ ਵਾਲੇ ਆਉਣਗੇ ਤਾਂ ਉਹ ਆਪਣੇ ਬੰਦੇ ਦੀ ਸਪੋਰਟ ਕਰਨਗੇ, ਪਰ ਆਪਣੇ ਬੰਦਿਆਂ ਦੀ ਇਹ ਕੀ ਮਤਲਬ ਜ਼ਿਆਦਾ ਵਿਦਵਾਨ ਬਣ ਗਏ ਆਪਣੇ ਲੋਕ, ਮਤਲਬ ਕਹਿੰਦੇ।
ਨਹੀਂ ਨਹੀਂ, ਆਪਣੇ ਵਿੱਚ ਹੁਣ ਹੁਣ ਆਪਾਂ ਦੋਨੋਂ ਇੱਕ ਮਤੇ ਤੇ ਗੱਲ ਕਰੀਏ ਜਾਂ ਨਾਰਮਲ ਜੀ ਗੱਲ ਕਰੀਏ, ਅਗਰ ਕੋਈ ਕਮਾਈ ਕਰ ਰਿਹਾ, ਆਪਾਂ ਉਹਦੇ ਖਿਲਾਫ ਨਹੀਂ।
ਹੂੰ ਹੂੰ ਸਹੀ ਗੱਲ ਹੈ।
ਅਗਰ punjab ਦੀ ਜਿਹੜੀ ਸਿਖਲਾਈ ਹੈ ਉਹ ਕਹਿੰਦੀ ਆਪਾਂ ਕਿਸੇ ਦੀ ਕਮਾਈ ਦੇ ਹੱਕ ਦੇ ਵਿੱਚ ਜਾਂ ਕੋਈ ਸਹੀ ਤਰੀਕੇ ਨਾਲ ਕਮਾਈ ਕਰ ਰਿਹਾ, ਅਸੀਂ ਉਹਦੇ ਖਿਲਾਫ ਨਹੀਂ।
ਹਾਂ ਹਾਂ ਸਹੀ ਗੱਲ ਹੈ। ਕੋਈ ਮਾਹੌਲ ਨਹੀਂ ਖਰਾਬ ਕਰਦਾ, ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਦਾ ਤਾਂ
ਪਰ ਤਾਂ ਸਾ- ਸਾ- ਅਸੀਂ ਉਹਦਾ ਸਵਾਗਤ ਕਰਦੇ ਹਾਂ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਹੂੰ
ਸਾਡੀ ਕਿਸ ਚੀਜ਼ ਤੋਂ ਲੜਾਈ ਹੈ ਕਿ ਤੁਸੀਂ ਅਗਰ ਇੱਥੇ ਆਉਂਦੇ ਹੋ ਤਾਂ ਇਹਦਾ ਇਸ ਤਰੀਕੇ ਦੇ ਐਨਵਾਇਰਮੈਂਟ ਨੂੰ ਜਾਂ punjab ਦਾ ਜਿਹੜਾ ਤਰੀਕਾ ਹੈ ਉਹਨੂੰ ਅਪਣਾਓ, ਪਰ ਉਹਦੇ ਨਾਲ ਗਦਰ ਨਾ ਕਰੋ।
ਹੂੰ ਹੂੰ
ਮੇਨ ਤਾਂ ਇਹ ਚੀਜ਼ ਹੈ।
ਹੂੰ
ਹੁਣ ਆਪਾਂ ਇਹਨੂੰ ਕਿਵੇਂ ਕਿਵੇਂ ਵੰਡ ਕੇ ਅੱਗੇ ਪੇਸ਼ ਕਰ ਰਹੇ ਹਾਂ, ਉਹ ਤਾਂ ਆਪਣੀ ਆਪਣੀ ਬੋਰੀਆਂ।
ਪਰ ਕਿਤੇ ਤੁਹਾਨੂੰ ਲੱਗਦਾ ਨਹੀਂ ਇਹ ਚੀਜ਼ਾਂ ਦੇ ਸਾਈਡ ਇਫੈਕਟ ਵੀ ਨੇ? ਬੇਸ਼ੱਕ punjabi ਜਿਹੜੀ ਕੌਮ ਹੈ ਸਰਬੱਤ ਦਾ ਭਲਾ ਮੰਗਣੇ ਵਾਲੀ ਕੌਮ ਆ, ਪਰ ਹੁਣ ਤੁਸੀਂ ਦੇਖਿਆ ਹੋਣਾ ਵੀ ਅੱਗੇ ਪਿੰਡਾਂ ਸ਼ਹਿਰਾਂ 'ਚ ਸਿਗਰਟ ਬੀੜੀ ਵਾਲੇ ਨਹੀਂ ਦਿਖਦੇ ਹੁੰਦੇ, ਜੇ ਦਿਖਦੇ ਹੁੰਦੇ ਸੀ ਤਾਂ ਸਰਦਾਰ ਬੰਦੇ ਨੂੰ ਦੇਖ ਕੇ ਬੁਝਾ ਦਿੰਦੇ ਸੀ ਸਿਗਰਟ ਬੀੜੀ ਆਪਣੀ, ਹੈ ਨਾ, ਤੰਬਾਕੂ ਖਾਂਦਾ ਸੀ ਉਹ ਹਟ ਜਾਂਦਾ ਸੀਗਾ।
ਸਾਈਡ ਇਫੈਕਟ ਹੈ ਜੀ, ਸਾਈਡ ਇਫੈਕਟ,
ਪਰ ਅੱਜ ਕੱਲ੍ਹ ਤਾਂ ਸ਼ਰੇਆਮ ਪੰਜਾਬੀਆਂ ਦੇ ਕਈ ਘਟਨਾਵਾਂ ਹੋਈਆਂ ਨੇ, ਮੂੰਹ 'ਤੇ ਧੂੰਆਂ ਮਾਰਦੇ ਨੇ, ਅਤੇ ਦੂਜੇ punjab 'ਚ ਬੇਰੁਜ਼ਗਾਰੀ ਵੱਧ ਰਹੀ ਹੈ ਇਹ ਚੀਜ਼।
ਕਿਉਂਕਿ ਆਪਾਂ ਮਨਾ ਨਹੀਂ ਕਰਦੇ ਵੀਰੇ। ਹੁਣ ਇੱਥੇ ਖੜੇ ਆ, ਹੁਣ ਹੁਣ ਬਾਈ ਇੱਥੇ ਖੜੇ ਆ, ਹੁਣ ਇਹਨਾਂ ਨੇ ਚੱਕ ਕੇ ਅਗਰ ਮੂੰਹ 'ਚ ਗੁਟਕਾ ਪਾਇਆ ਤੇ ਆਪਣੇ ਵਿੱਚੋਂ ਕੋਈ ਬੰਦਾ ਉਹਨਾਂ ਨੂੰ ਮਨਾ ਨਹੀਂ ਕਰਦਾ।
ਹੂੰ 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 ਟੋਕਦਾ ਨਹੀਂ ਹੈਗਾ,
ਕਿਸੇ ਵੀ ਚੀਜ਼ ਦਾ ਕਿਸੇ ਚੀਜ਼ ਦਾ ਤੁਸੀਂ ਵਿਰੋਧ ਕਰੋ, ਕਹੋਗੇ ਬਾਈ ਇੱਥੇ ਨਹੀਂ ਖਾਣੀ ਜੀ, ਅਗਰ ਤੁਸੀਂ ਉਹਨੂੰ ਮਨਾ ਕਰੋਗੇ ਤੁਹਾਡੇ ਸਾਹਮਣੇ ਨਹੀਂ ਕਰੂਗਾ ਹਰਕਤ, ਉਹ ਤੁਹਾਡੀ ਗੱਲ ਮੰਨੂਗੇ।
ਗਲਤ ਨੂੰ ਗਲਤ ਨਹੀਂ ਕਹਿੰਦੇ, ਤੁਹਾਡੇ ਕਹਿਣ ਦਾ ਮਤਲਬ ਲੋਕ, ਹੈ ਨਾ। ਹੂੰ
ਇਹ ਕਿਤੇ ਨਾ ਕਿਤੇ ਮੈਂ ਕਹਿੰਦਾ ਵੇਚਣ ਵਾਲਾ ਵੀ ਗਲਤ ਆ, ਜਦ ਕਿ ਪਹਿਲਾਂ ਹੀ ਉਹਨਾਂ ਨੇ ਲਿਖਿਆ ਹੁੰਦਾ ਵਾ ਕਿ ਤੰਬਾਕੂ ਲਾਉਣਾ ਸਿਹਤ ਲਈ ਹਾਨੀਕਾਰਕ ਆ, ਫਿਰ ਵੀ ਬੰਦਾ ਵੇਚਦਾ।
ਹੂੰ ਹਾਂ, ਤੇ ਇਹ ਵੀ ਲਿਖਿਆ ਹੁੰਦਾ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਨੂੰ ਨਹੀਂ ਦੇਣਾ।
ਜਾਣੀ ਕਿ ਫਿਫਟੀ ਫਿਫਟੀ ਪਰਸੈਂਟ ਦੋਨੇ ਚੀਜ਼ਾਂ ਦਾ ਹਿੱਸਾ ਬਰਾਬਰ ਆ, ਜੇ ਵਿਕੂ ਨਹੀਂ ਤੇ ਕੋਈ ਖਰੀਦੂਗਾ ਨਹੀਂ ਗਾ, ਸਿੰਪਲ ਜਿਹਾ ਫੰਡਾ।
ਸਿੰਪਲ ਆ। ਹੁਣ ਬਾਈ ਆਪਾਂ ਬੇਵਜ੍ਹਾ ਦੇ ਟੈਕਸ ਭਰ ਰਹੇ ਹਾਂ, ਮੈਂ ਕਹਿੰਦਾ ਇਹਦੇ ਤੋਂ ਟੈਕਸ ਤੁਸੀਂ ਵਧਾ ਦਿਓ, ਜਿਹੜੀ ਪੁੜੀ ਆਪਾਂ ਨੂੰ ਢਾਈ ਰੁਪਏ 'ਚ ਮਿਲ ਰਹੀ ਹੈ ਉਹਦੇ ਤੇ ਸੌ ਰੁਪਏ ਟੈਕਸ ਪਾ ਦਿਓ, ਕੋਈ ਲਊਗਾ?
ਹੂੰ ਤੁਸੀਂ ਦੇਖਿਆ ਹੋਣਾ ਉਰੇ ਵੀ ਹੁਣ ਸੜਕਾਂ ਲਾਲ ਕੀਤੀਆਂ ਪਈਆਂ ਨੇ, ਜਦ ਕਿ ਤੁਸੀਂ ਸਿੱਖ ਧਰਮ ਨਾਲ ਬਿਲੋਂਗ ਕਰਦੇ ਹੋ ਨਾ, ਸਿੱਖ ਧਰਮ ਦੇ ਵਿੱਚ ਤੰਬਾਕੂ ਦੀ ਵੀ ਪੂਰੀ ਮਨਾਹੀ ਆ, ਬੱਜਰ ਕਰਾਰਤ ਹੈ ਨਾ।
ਹਾਂਜੀ ਵਾਹਿਗੁਰੂ ਜੀ। ਬੱਜਰ ਕਰਾਇਆ ਤਾ ਬਾਈ ਜੀ, ਬੱਜਰ ਕਰਾਇਆ ਤਾ। ਹਾਂਜੀ,
ਪਰ ਇਹ ਮਤਲਬ ਅੱਜ ਕੱਲ੍ਹ punjab ਦੀਆਂ ਵੀ ਇਹੋ ਜਿਹੀਆਂ ਕਈ ਇਲਾਕੇ ਵੀ ਇਹੋ ਜਿਹੇ ਹੋ ਗਏ punjab ਦੇ ਵੀ, ਉੱਥੇ ਜਾ ਕੇ ਜੇ ਬੰਦੇ ਨੂੰ ਮੈਂ ਕਹਿੰਦਾ ਅੱਖਾਂ 'ਤੇ ਹੱਥ ਰੱਖ ਕੇ ਲੈ ਜਾਓ, ਉਹ ਪਛਾਣ ਨਹੀਂ ਸਕਦਾ ਵੀ ਯੂਪੀ 'ਚ ਖੜ੍ਹੇ ਆ ਜਾਂ punjab 'ਚ ਖੜ੍ਹੇ ਆ, ਬਿਹਾਰ 'ਚ ਖੜ੍ਹੇ ਆ ਜਾਂ punjab 'ਚ ਖੜ੍ਹੇ ਆ।
ਸਹੀ ਗੱਲ ਹੈ ਜੀ। ਤੁਸੀਂ ਜ਼ਿਆਦਾ ਦੂਰ ਨਾ ਜਾਓ, ਲੁਧਿਆਣੇ ਦੇ ਹੁਣੇ ਤੁਸੀਂ ਪਿੰਡਾਂ 'ਚ ਚੱਲ ਜਾਓ, ਤੁਹਾਨੂੰ ਕੀ ਦਿਖੂਗਾ ਉੱਥੇ?
ਹਾਂ ਹੂੰ
ਸਿਰਫ ਭਈਏ ਬੈਠੇ ਹੈਗੇ।
ਹੂੰ
ਤੇ ਤੁਸੀਂ ਜਦੋਂ ਇੱਕ ਗੱਲ ਇਹ ਵੀ ਆ ਕਿ ਜ਼ਿਆਦਾਤਰ ਕਿਹਦੇ ਵਾਸਤੇ ਦੇਖ ਲਿਓ, ਜਾਂ ਕਿਤੇ ਨਾ ਕਿਤੇ ਕਈ ਪੰਜਾਬੀਆਂ ਦੀਆਂ ਦੁਕਾਨਾਂ ਹੋਣਗੀਆਂ, ਉਹਨਾਂ 'ਤੇ ਤੰਬਾਕੂ ਜ਼ਰੂਰ ਸੇਲ ਕਰਦੇ, ਉਹ ਬੀੜੀ ਵੀ ਕਰਦੇ, ਕਿਤੇ ਨਾ ਕਿਤੇ ਗਲਤ ਤਾਂ ਆਪਣੇ ਵੀ ਹੈਗੇ।
ਹੂੰ
ਆਪਾਂ ਸਾਰਾ ਦੋਸ਼ ਇੱਕ ਪਾਸੇ ਵੀ ਨਹੀਂ ਲਾ ਸਕਦੇ, ਕਿਤੇ ਕਿਤੇ ਆਪਾਂ ਨੂੰ ਵੀ ਹੋਣਾ ਪੈਣਾ ਕਿ ਸਹਿਮਤ ਇਹ ਚੀਜ਼ ਨਾਲ ਆਪਾਂ ਅਸੀਂ
ਹਾਂ ਹਾਂ
ਨਹੀਂ, ਸਿੰਪਲ ਹੈ, ਇਹਦਾ ਰੂਲ ਇਹੀ ਹੈ ਬਾਈ ਜੀ, ਜਿਵੇਂ ਹੁਣ ਆਪਾਂ ਗੱਡੀ ਚਲਾਈਏ ਤੇ ਚਲਾਨ ਆਪਣਾ ਕੱਟਦਾ ਹੈ, ਤੁਸੀਂ ਬੀੜੇ ਤੰਬਾਕੂ ਤੇ ਤੁਸੀਂ ਲਾ ਦਿਓ ਸੌ ਸੌ ਰੁਪਏ ਦਾ ਟੈਕਸ, ਇਹ ਜਦੋਂ ਇੱਕ ਸਿਗਰਟ ਸੌ ਰੁਪਏ ਦੀ ਮਿਲੂਗਾ ਤਾਂ ਪੀਣ ਵਾਲੇ ਕਿੰਨੇ ਹੋਊਗੇ?
ਵੀ ਹੈ।
ਸਹੀ ਗੱਲ ਹੈ।
ਸਿੰਪਲ ਜਿਹੇ ਲੌਜਿਕ ਹੈਗੇ ਨੇ। ਇਹਦੇ ਵਿੱਚ ਕਮਾਈ ਵੀ ਹੈ, ਰੋਕਥਾਮ ਵੀ ਹੈ।
ਬਾਕੀ ਇਹ ਹਾਂ, ਇਹ ਵੀ ਗੱਲ ਤੁਹਾਡੀ ਸਹੀ ਆ ਵੀ ਇਹ ਇਹ ਵੀ ਕਹਿ ਸਕਦੇ ਆ ਵੀ ਮਨ ਸਮਝਾਉਣੇ ਵਾਲੀ ਗੱਲ ਆ ਵੀ ਜੇ ਕਹਿ ਦੇਵੇ ਇੱਕ ਚੀਜ਼ ਚੋਂ ਚ ਛੱਡ ਵੀ ਦੇਣਗੇ, ਜਿਵੇਂ ਕਈ ਗੁਰੂ ਘਰਾਂ ਦੇ ਨੇੜੇ ਆਪਣੇ punjabi ਵੀ ਵੇਚੀ ਜਾਂਦੇ ਨੇ, ਵੀ ਚੱਲ ਛੱਡ ਵੀ ਦੇਣਗੇ, ਮਨ ਸਮਝਾਉਣਾ ਹੀ ਆ ਵੀ ਇੱਕ ਚੀਜ਼ ਚੋਂ ਨਹੀਂ ਕਮਾਈ ਕਰਨਗੇ ਤਾਂ ਵੀ ਐਡੀ ਕਿਹੜੀ ਗੱਲ ਆ, ਪਹਾੜ ਡਿੱਗਣ
ਹਾਂਜੀ।
ਨਹੀਂ ਬਾਈ ਜੀ, ਤੁਸੀਂ ਸਿੰਪਲ ਸੈੱਟ, ਜਦੋਂ ਤੱਕ ਹਰ ਚੀਜ਼ ਦਾ ਇੱਕ ਐਗਜ਼ਾਮਪਲ ਸੈੱਟ ਕਰਨਾ ਹੁੰਦਾ, ਜਦੋਂ ਤੱਕ ਕੋਈ ਇੱਕ ਐਗਜ਼ਾਮਪਲ ਸੈੱਟ ਨਹੀਂ ਕਰੂਗਾ ਉਦੋਂ ਤੱਕ ਕੁਛ ਨਹੀਂ ਹੋਊਗਾ।
ਲੱਗਿਆ। ਹੂੰ।
ਅੱਜ ਤੁਸੀਂ ਇੱਕ ਬੰਦਾ ਅਗਰ ਇੱਥੇ ਕ- ਗਲਤ ਕੰਮ ਕਰ ਰਿਹਾ, ਉਹਨੂੰ ਸਜ਼ਾ ਸਾਰੇ ਸਾਹਮਣੇ ਦਿਓ।
ਹਾਂ, ਜੇ ਉਹ ਤੋਂ ਨਜ਼ਰਾਂ ਪਰੇ ਕਰਕੇ ਲੰਘ ਜਾਓਗੇ ਉਹ ਤਾਂ ਫਿਰ ਕਰੀ ਜਾਊਗਾ।
ਇੱਕ ਇੱਕ ਐਗਜ਼ਾਮਪਲ ਤੁਹਾਨੂੰ ਸੈੱਟ ਕਰਨਾ ਪਊਗਾ।
ਹੂੰ।
ਤੁਸੀਂ ਹੁਣ ਕੋਈ ਮੁਸਲਿਮ ਕੰਟਰੀ ਵਿੱਚ ਚੱਲ ਜਾਓ ਜਾਂ ਆਪਾਂ ਕਹਿੰਦੇ ਅ, ਕਤਰ ਵਾਲੀ ਚੱਲ ਜਾਓ, ਕਤਰ ਵੱਲ ਚੱਲ ਜਾਓ ਭਾਜੀ, ਉੱਥੇ ਅੱਜ ਤੱਕ ਤਾਲੇ ਨਹੀਂ ਲੱਗਦੇ।
ਦੁਬਈ ਆ, ਹਾਂ ਤੇ ਚੱਲ ਜਾ। ਨਹੀਂ ਲੱਗਦੇ, ਉਹ ਤਾਂ ਜੁਐਲਰੀ ਦੀਆਂ ਦੁਕਾਨਾਂ ਨੂੰ ਨਹੀਂ ਲੱਗਦੇ ਜੀ, ਸ਼ੀਸ਼ੇ ਦੇ ਗੇਟ ਨੇ।
ਜਦੋਂ ਨਮਾਜ਼ ਜਦੋਂ ਨਮਾਜ਼ ਦਾ ਟਾਈਮ ਹੁੰਦਾ ਨਾ ਉਹਨਾਂ ਦਾ, ਉਹ ਬਾਹਰ ਨਿਕਲਦੇ ਆ ਤੇ ਨਾਲ ਦੀ ਨਾਲ ਮਸਜਿਦ ਪਹੁੰਚ ਜਾਂਦੇ।
ਹੂੰ। ਹੂੰ।
ਉਹਨਾਂ ਦੇ ਉਵੇਂ ਹੀ ਅਗਰ ਉਹ ਪੈਸੇ ਗਿਣ ਰਿਹਾ, ਉਹਨੇ ਉੱਥੇ ਰੱਖੇ ਆ, ਉਹ ਨਮਾਜ਼ ਪੜ੍ਹ ਕੇ ਜਦੋਂ ਤੱਕ ਵਾਪਸ ਆਊਗਾ ਉਹਦੇ ਪੈਸੇ ਉਵੇਂ ਹੀ ਮਿਲੂਗੇ।
ਹੂੰ। ਹੂੰ। ਹੂੰ।
ਔਰ ਕਿਸੇ ਨੇ ਉਹਨੂੰ ਹੱਥ ਲਾਤਾ, ਫੜਿਆ ਗਿਆ ਤਾਂ ਉਹਦਾ ਗੁੱਟ ਵੱਧਦੇ ਆ।
ਹੂੰ। ਸਜ਼ਾ ਪਤਾ, ਸਹੀ ਗੱਲ ਹੈ। ਦੂਰ ਕੀ ਜਾਣਾ ਜੀ, ਗੁੱਟ ਵੱਢਣਾ ਤਾਂ ਵੀ ਦੂਰ ਦੀ ਗੱਲ ਆ, ਆਪਣੇ ਚੰਡੀਗੜ੍ਹ ਟ੍ਰੈਫਿਕ ਰੂਲ ਦਾ ਲੈ ਲਓ, ਆ ਖੈੜ ਜਾ ਕੇ ਲੋਕ ਬੈਲਟਾਂ ਲਾ ਲੈਂਦੇ ਨੇ, ਉਰੇ ਯਾਦ ਨਹੀਂ ਹੁੰਦੀਆਂ।
ਹੁਣ ਹੁਣ ਨਹੀਂ ਨਹੀਂ ਉਹ ਹੁਣ ਹੁਣ ਉਹੀ ਗੱਲ ਹੈ, ਕਿਉਂ ਇਹ ਐਗਜ਼ਾਮਪਲ ਹੁਣ ਦੇਖਿਆ ਜਾਏ ਤਾਂ ਹਰ ਕਿਸੇ ਦਾ ਤਾਂ ਗੁੱਟ ਵ- ਨਹੀਂ ਵੱਢਦਾ ਕੋਈ, ਪਰ ਡਰ ਜਿਹੜਾ ਹੈਗਾ ਕਿ ਮੈਂ ਗਲ ਹਾਂ, ਜਦੋਂ ਇੱਕ ਵਾਰੀ ਉਹਨੂੰ ਪਤਾ ਹੈਗਾ ਇਹਦੀ ਗਲਤੀ ਦੀ ਮੈਨੂੰ ਸਜ਼ਾ ਮਿਲੂਗੀ, ਤੇ ਬੰਦੇ ਦੇ ਸੌ ਰੁਪਏ ਵੀ ਉੱਥੇ ਹੀ ਪਏ ਆ, ਗ- ਦੁਕਾਨ ਵੀ ਉਹਦੀ ਸੋਨੇ ਦੀ ਉਵੇਂ ਹੀ ਪਈ ਹੈ।
ਹਾਂ, ਜਿਵੇਂ ਕਉ ਮਾਰ ਕੇ ਟੰਗਣਾ ਪੈਂਦਾ ਗਾ। ਹੂੰ। ਹੂੰ। ਹਾਂ, ਸਹੀ ਗੱਲ
ਤੇ ਆਪਾਂ ਜਿਹੜੀ ਇਹ ਗੱਲ ਕਰ ਰਹੇ ਹਾਂ ਪ੍ਰਵਾਸੀ ਆ ਕਿਸੇ ਵੀ,
ਵੀ ਆਪਣੇ ਆਪ ਨੂੰ ਸੁਧਾਰ ਕਰਨਾ ਪੈਣਾ ਗਾ।
ਪਹਿਲੀ ਗੱਲ ਨਾ, ਜਦੋਂ ਅਬਦਾਲੀ ਸੀਗਾ, ਜਦੋਂ ਇਹ ਪੰਜਾਬ ਦਾ ਜਾਂਦਾ ਹੁੰਦਾ ਸੀਗਾ ਤਾਂ ਸਿੱਖਾਂ ਨੇ ਉਹਨੂੰ ਪੰਜ ਛੇ ਵਾਰ ਲੁੱਟਿਆ।
ਹੂੰ। ਹਾਂ, ਸਹੀ ਗੱਲ।
ਅਬਦਾਲੀ ਤਾਂ ਕਹਿੰਦਾ ਹੁੰਦਾ ਸੀ ਆ ਮੇਰੇ ਹੱਥ ਜੋੜੇ, ਮੇਰੇ ਤੋਂ ਜੋ ਲੈਣਾ ਲੈ ਲਓ, ਪਰ ਮੈਨੂੰ ਜਾਣ ਦਿਓ।
ਹਾਂ, ਲੰਘ ਜਾ ਜਾਣ ਦੋ। ਸਹੀ ਗੱਲ ਹੈ।
ਤੇ ਉਸ ਟਾਈਮ ਦੇ ਸਿੱਖਾਂ ਨੇ ਉਹਨੂੰ ਕੀ ਕਿਹਾ? ਤੂੰ ਦੋ ਟਕੇ ਦਾ ਚੋਰ ਹੈ, ਚੱਲ ਤੂੰ ਪੈਸਾ ਲੁੱਟ ਰਿਹਾ ਸੀ ਤਾਂ ਵੀ ਤੈਨੂੰ ਜਰ ਲਈਏ, ਪਰ ਤੂੰ ਸਾਡੀ ਇੱਜ਼ਤ ਲੈ ਕੇ ਚੱਲਿਆ, ਧੀਆਂ ਨੂੰ ਲੈ ਕੇ ਚੱਲਿਆ।
ਹਾਂ। ਹੂੰ। ਹਾਂ, ਸਹੀ ਗੱਲ ਹੈ। ਹੂੰ।
ਤੇ ਉਹਨਾਂ ਨੇ ਉਹਨਾਂ ਨੂੰ ਰਾਹ ਨਹੀਂ ਦਿੱਤਾ ਸੀ। ਤਾਂ ਅੱਜ ਆਪਾਂ ਕਿੰਨੀ ਕਿੰਨੀ ਬੁਰਾਈਆਂ ਨੂੰ ਰਾਹ ਦਿੱਤੇ ਹੋਏ ਤਾਂ ਉਹ ਸਾਡੇ ਉੱਤੇ ਹੀ ਪੈ ਰਹੇ।
ਹੂੰ। ਧੰਨਵਾਦ ਜੀ ਬਹੁਤ ਬਹੁਤ, ਬਹੁਤ ਵਧੀਆ ਵਿਚਾਰ ਦਿੱਤੇ ਤੁਸੀਂ।
ਮੈਂ ਤਾਂ ਇੰਨਾ ਹੀ ਕਹੂੰਗਾ ਵੀਰ ਜੀ, ਤੁਹਾਡੇ ਤੁਹਾਡੇ ਮਾਧਿਅਮ ਦੇ ਥਰੂ ਇਹੀ ਕਹਿਣਾ ਚਾਹੁੰਦਾ, ਗੁਰਬਾਣੀ ਨੂੰ ਤੇ ਆਪਣੇ ਸਿੱਖ ਇਤਿਹਾਸ ਨੂੰ ਵਿਚਾਰੋ, ਤੁਹਾਨੂੰ ਹਰ ਸਵਾਲ ਦਾ ਜਵਾਬ ਮਿਲੂਗਾ।
ਹੂੰ। ਸਵਾਲ ਦਾ ਜਵਾਬ।
ਤੁਹਾਨੂੰ ਕਿਤੇ ਭੱਜਣ ਦੀ ਨਹੀਂ ਲੋੜ, ਨਾਸਾ ਨਹੀਂ ਦੀ ਲੋੜ, ਕੋਈ ਅਮਰੀਕਾ ਅਫਰੀਕਾ ਦੀ ਲੋੜ ਨਹੀਂ ਆਪਾਂ ਨੂੰ।
ਸਹੀ ਗੱਲ, ਸਹੀ ਗੱਲ ਹੈ। ਹੂੰ।
ਤੁਸੀਂ ਆਪਣੇ ਇਤਿਹਾਸ ਨੂੰ ਖੋਲ੍ਹੋ, ਹਰ ਚੀਜ਼ ਦਾ ਮਹਾਰਾਜ ਨੇ ਐਗਜ਼ਾਮਪਲ ਦਿੱਤਾ।
ਹੂੰ।
ਇਤਿਹਾਸ ਸਾਡਾ ਸਾਨੂੰ ਹਰ ਚੀਜ਼ ਦਾ ਹੱਲ ਦੇ ਰਿਹਾ।
ਹਰ ਚੀਜ਼ ਦਾ।
ਸਹੀ ਗੱਲ ਹੈ ਜੀ।
ਤੁਸੀਂ ਬਸ ਉਹਨੂੰ ਪਛਾਣੋ। ਹੁਣ ਜਿਵੇਂ ਇਹ ਯੰਗ ਮੁੰਡਾ ਹੈ ਤੁਹਾਡੇ ਨਾਲ ਜਿਹੜਾ ਇਹ ਮਿਹਨਤ ਕਰ ਰਿਹਾ, ਇਹਨੂੰ ਤੁਸੀਂ ਗੁਰਸਿੱਖੀ ਨਾਲ ਜੋੜੋ ਕਿ ਬੇਟਾ ਕਮਾਈ ਕਰਦੇ ਹੋ, ਦਸਵੰਧ ਦਿਓ।
ਹੂੰ, ਸਹੀ ਗੱਲ ਹੈ।
ਦਸਵੰਧ ਜਦੋਂ ਦੇਂਗੇ, ਇੱਥੋਂ ਵੀ ਰਾਜੇ, ਉੱਥੇ ਵੀ ਰਾਜੇ, ਕਿਉਂਕਿ ਕਿਸੇ ਨਾ ਕਿਸੇ ਨੇ ਤਾਂ ਇਹਦੀ ਦੁਆ ਕਰਨੀ ਹੈ।
ਸਹੀ ਗੱਲ ਹੈ।
ਕਿਉਂਕਿ ਢਿੱਡ ਭਰਿਆ, ਕੋਈ ਵੱਡੇ ਦਾਨ ਕਰਨ ਦੀ ਲੋੜ ਨਹੀਂ। ਕੋਈ ਭੁੱਖਾ, ਉਹਨੂੰ ਦਸ ਰੁਪਏ ਦੀ ਰੋਟੀ ਖਵਾ ਦਿਓ।
ਹਾਂ, ਸਹੀ ਗੱਲ ਹੈ ਜੀ।
ਸੌ ਰੁਪਏ ਤਾਂ ਆਪਾਂ ਖਾਣੀ ਹੈ।
ਸਹੀ ਹੈ।
ਦਸ ਰੁਪਏ ਵੀ ਅੱਜ ਤੁਸੀਂ ਕਿਸੇ ਨੂੰ ਖਵਾਉਂਦੇ ਹੋ, ਅਗਰ ਉਹਦੇ ਢਿੱਡ ਚੋਂ ਦੁਆ ਨਿਕਲੂਗੀ ਤਾਂ ਕਿਤੇ ਨਾ ਕਿਤੇ ਤਾਂ ਕਬੂਲ ਹੋਊਗੀ ਬਾਈ ਜੀ।
ਸਹੀ ਗੱਲ ਹੈ ਜੀ।
ਬਾਕੀ ਇੱਕ ਗੱਲ ਇਹ ਵੀ ਥੋੜੀ ਜਿਹੀ ਹੈਗੀ ਆ, ਜੇਕਰ ਨਾ ਆਪਾਂ ਕਿਸੇ ਨੂੰ ਕੰਮ ਕਰਨ ਤੋਂ ਰੋਕਾਂਗੇ, ਜਿਵੇਂ ਆਪਾਂ ਗੱਲ ਪ੍ਰਵਾਸੀਆਂ ਦੀ ਕਰਦੇ ਹਾਂ, ਚਲੋ ਠੀਕ ਆ, ਆਪਾਂ ਕੁਝ ਹੱਦ ਤੱਕ ਸਹਿਮਤ ਹੁੰਦੇ ਹਾਂ, ਬਟ ਇਹਦਾ ਆਪਣੇ ਕਮਿਊਨਿਟੀ ਵੀ ਕਿਤੇ ਨਾ ਕਿਤੇ ਇਫੈਕਟ ਪਊਗਾ, ਕਿਉਂਕਿ ਦੇਖੋ ਆਪਾਂ ਲੰਗਰ ਲਾਉਂਦੇ ਹਾਂ, ਸਾਰਿਆਂ ਵਾਸਤੇ ਲਾਉਂਦੇ ਹਾਂ, ਉਹਦੇ ਤੇ ਹੋ ਸਕਦਾ ਇਨ ਕੇਸ ਇਨ ਫਿਊਚਰ ਜਾ ਕੇ ਕਿ ਉਹ ਆਉਣੇ ਬੰਦ ਕਰ ਦੇਣ, ਇਫੈਕਟ ਪਊਗਾ ਹਰੇਕ ਚੀਜ਼ ਦਾ, ਬੈਡ ਇੰਪੈਕਟ ਪੈਂਦਾ ਹੀ ਪੈਂਦਾ ਵਾ।
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਹੁਣ, ਪਰ ਚੁਪਹਿਰਾ ਸਾਹਿਬ ਹੁੰਦਾ, ਮੈਂ ਪਹਿਲੀ ਵਾਰ ਉੱਥੇ ਗਿਆ ਸੀ। ਉੱਥੇ ਹਿੰਦੂ ਫੈਮਲੀਜ਼ ਚੁਪਹਿਰਾ ਸਾਹਿਬ ਕੱਟ ਰਹੇ ਨੇ।
ਹਿੰਦੂ ਫੈਮਿਲੀ
ਮੰਨੋਗੇ ਤੁਸੀਂ? ਸੋਚਣ ਵਾਲੀ ਗੱਲ ਹੈ। ਪ੍ਰਵਾਸੀ ਪਰਿਵਾਰ ਉੱਥੇ ਬਹਿ ਕੇ ਚੁਪਹਿਰੇ 'ਚ ਬੈਠੇ ਨੇ ਤੇ ਇਹ ਸਕਾਰਾਤਮਕ ਚੀਜ਼ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਕਿਸੇ ਨੂੰ ਕਮਾਈ
ਹੁਣ ਆਪਾਂ
ਦੇਖਦੇ ਹੀ ਆ, ਡੇਲੀ ਦੇਖਦੇ ਆ, ਪ੍ਰਵਾਸੀ ਵੀ ਗੁਰੂ ਘਰ ਜਾਂਦੇ ਨੇ।
ਹਾਂਜੀ।
ਹਾਲਾਂਕਿ ਕਈ ਇਹੋ ਜਿਹੇ ਵੀ ਦੇਖੇ ਨੇ, ਅਸੀਂ ਆਪਣੀ ਅੱਖਾਂ ਨਾਲ ਦੇਖੇ ਨੇ ਵੀ ਜਿਨ੍ਹਾਂ ਦਾ ਇੰਨਾ ਜ਼ਿਆਦਾ ਮਤਲਬ ਵਿਸ਼ਵਾਸ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇੱਕ ਮੈਂ ਕਹਿੰਦਾ ਵੀ ਮੇਰਾ ਵੀ ਸ਼ਾਇਦ ਨਾ ਹੋਵੇ, ਮੈਂ ਆਪਣੇ ਤੇ ਹੀ ਲੈ ਲੈਂਦਾ ਐਗਜ਼ਾਮਪਲ ਵੀ ਮੇਰਾ ਵੀ ਸ਼ਾਇਦ ਨਾ ਹੋਵੇ ਜਿੰਨਾ ਉਹਨਾਂ ਦਾ। ਇਹ ਵੀ ਗੱਲ ਤੁਹਾਡੀ
ਮੈਂ ਤਾਂ ਕਿਸੇ ਦੀ ਸਟੋਰੀ ਨਹੀਂ ਸੁਣਾਉਂਗਾ, ਮੇਰਾ ਹੱਥ ਦੇਖ ਲਓ।
ਤੁਸੀਂ ਇੱਕ ਹੋਰ ਗੱਲ ਛੱਡੋ ਜੀ, ਉਹ ਇੱਕ
ਆ ਆ ਮੈਂ ਲਾਈਵ ਐਗਜ਼ਾਮਪਲ ਦੱਸ ਰਿਹਾ ਮੈਂ ਤੁਹਾਨੂੰ, ਆਪ ਬੀਤੀ ਗੱਲਾਂ ਹੈ ਮੇਰੀਆਂ ਤਾਂ।
ਅੱਛਾ ਜੀ।
ਮੈਂ ਮੇਰੇ ਨਾਲ ਇਹ ਹੋਇਆ ਹੈ ਤੇ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਸੀ, ਇੱਕ ਘੰਟਾ ਚੌਪਈ ਸਾਹਿਬ ਚੱਲਿਆ ਸੀ ਤੇ ਅੱਜ ਮੈਂ ਆਪਣਾ ਹੱਥ ਨਾਲ ਲਈ ਫਿਰਦਾ ਜਿੱਥੇ ਮੈਂ ਸੋਚਿਆ ਸੀ ਮੇਰਾ ਹੱਥ ਕੱਟਿਆ ਜਾਊਗਾ।
ਅੱਛਾ ਜੀ।
ਮੈਨੂੰ ਲੋ ਮੈਨੂੰ ਡਾਕਟਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਤੁਸੀਂ ਕਦੇ ਐਂ ਬਟਨ ਨਹੀਂ ਲਾਉਂਗੇ।
ਅੱਛਾ ਜੀ।
ਤੇ ਆਹ ਤੁਹਾਡੇ ਸਾਹਮਣੇ ਬਟਨ ਵੀ ਲਾਇਆ ਤੇ ਆਹ ਮੋੜ ਕੇ ਵੀ ਦਿਖਾਇਆ ਹੱਥ ਮੇਰੇ ਨਾਲ।
ਕੀ ਹੋ ਗਿਆ ਸੀਗਾ ਜੀ?
ਐਕਸੀਡੈਂਟ ਇਹਦੇ ਤੇ ਦੋ ਟਾਇਰ ਟਰੱਕ ਨਿਕਲ ਗਿਆ ਸੀਗਾ ਇਹਦੇ ਤੇ।
ਅੱਛਾ।
ਪਿਛਲੇ ਵਾਲੇ ਦੋ ਟਾਇਰ ਨਿਕਲੇ ਹੋਏ ਆ। ਬਈ ਸਿੱਖੀ ਵਿੱਚ ਬਹੁਤ ਕੁਝ ਹੈ।
ਬਹੁਤ ਕੁਛ ਸਹੀ, ਬਹੁਤ ਕੁਛ। ਤੇ ਇਹ ਵੀ ਤੁਸੀਂ ਜਿਵੇਂ ਪ੍ਰਵਾਸੀ ਦਾ ਵੀ ਕਿਹਾ ਵੀ ਵਿਸ਼ਵਾਸ ਹੈ, ਇੱਕ ਉਹ ਸੁਰੇਸ਼ ਸਿੰਘ ਖਾਲਸਾ ਜੇ ਗੁਰੂ ਵਾਲੇ ਬਣੀਏ ਵੀਰ ਜੀ, ਤੁਸੀਂ ਵੀਡੀਓ ਦੇਖੀ ਹੋਣੀ ਹੈ, ਉਹਦੇ ਲੋ ਕਿੰਨਾ ਵਿਸ਼ਵਾਸ ਆ।
ਔਰ ਦੂਸਰੀ ਗੱਲ ਜੀ, ਜੀ। ਸਹੀ ਗੱਲ ਹੈ। ਮੈਂ ਇਹ ਗੱਲ ਕਿਉਂ ਕਹਿ ਰਿਹਾ ਭਾਜੀ, ਛਿਆਨਵੇਂ ਕਰੋੜੀ ਖਾਲਸਾ ਕਿਵੇਂ ਪ੍ਰਗਟ ਹੋਊਗਾ?
ਹਾਂ, ਸਹੀ ਗੱਲ ਹੈ।
ਆਪਣੇ ਜ਼ਿਆਦਾਤਰ
ਆਪਾਂ ਆਪਣੇ ਆਪ ਨੂੰ ਸਟਰੋਂਗ ਕਰੀਏ, ਕਿਸੇ ਚੀਜ਼ ਤੋਂ ਘਬਰਾਉਣ ਦੀ ਨਹੀਂ ਲੋੜ। ਤੁਸੀਂ ਆਪਣੇ ਵਿਚਾਰਾਂ ਨੂੰ, ਆਪਣੀ ਲਾਗ ਅ- ਸਿਖਲਾਈ ਨੂੰ ਇੰਨਾ ਸਟਰੋਂਗ ਕਰੋ ਕਿ ਸਾਡਾ ਵਿਅਕਤੀਤਵ ਇੰਨਾ ਸਟਰੋਂਗ ਹੋ ਜਾਏ।
ਗੁਰੂ ਮਹਾਰਾਜ ਦੇ ਬਚਨ ਨੇ ਵੀ ਹਵਾ ਹੀ ਇਹੋ ਜਿਹੀ ਚਲਾ ਦਾਂਗੇ ਜਿੱਧਰ ਨੂੰ ਜਾਊਗੀ ਖਾਲਸਾ।
ਹਜੇ ਤਾਂ ਗੁਰੂ ਸਾਹਿਬ ਤੇ ਗੁਰੂ ਮਹਾਰਾਜ ਸ਼ਾਂਤ ਬੈਠੇ ਨੇ।
ਹੂੰ।
ਜਿਸ ਦਿਨ ਉਹਨਾਂ ਨੇ ਇੱਕ ਬਟਨ ਵੀ ਦੱਬਿਆ, ਪਤਾ ਹੀ ਨਹੀਂ ਚੱਲਣਾ ਤੁਸੀਂ ਕਦੇ ਛਿਪੇ ਹੋਏ ਖਾਲਸੇ ਪ੍ਰਗਟ ਹੋਊਗੇ।
ਹੂੰ। ਸਹੀ ਗੱਲ ਹੈ।
ਕਿਉਂਕਿ ਸਾਰੇ ਤਪੱਸਿਆ ਵਿੱਚ ਕਿਤੇ ਨਾ ਕਿਤੇ ਬੈਠੇ ਆ।
ਇਹ ਤੁਹਾਡਾ ਵੀ ਤਪ ਹੈ।
ਸਹੀ ਗੱਲ ਹੈ ਜੀ।
ਅੱਜ ਇਹ ਵਿਚਾਰ ਧਾਰਾ ਵੀ ਹੋਣੀ, ਇਹ ਵੀ ਤੁਹਾਡਾ ਇੱਕ ਤਪ ਹੀ ਹੈ। ਗਰਮੀ 'ਚ ਖੜੇ ਹੋ ਕੇ ਗੱਲ ਕਰ ਰਹੇ ਹਾਂ ਆਪਾਂ, ਇਹ ਵੀ ਕਿਤੇ ਨਾ ਕਿਤੇ ਕਾਊਂਟ ਹੋ ਰਹੀ ਹੈ।
ਨਹੀਂ ਚਲੋ ਸਾਡਾ ਕੰਮ ਆ, ਤੁਹਾਡਾ ਮੇਨ ਹੈ, ਤੁਸੀਂ ਟਾਈਮ ਕੱਢ ਕੇ ਗੱਲਬਾਤ ਕਰ ਰਹੇ ਹੋ।
ਨਹੀਂ ਨਹੀਂ ਸਰ, ਜ਼ਰੂਰੀ ਹੈ ਆਪਣੀ ਕੌਮ ਵਾਸਤੇ ਕਿਤੇ ਵੀ ਮੌਕਾ ਮਿਲੇ ਤੁਹਾਨੂੰ ਗੱਲ ਕਰਨ ਦਾ, ਕਰਨੀ ਚਾਹੀਦੀ।
ਸਹੀ।
ਪੰਜਾਬ ਵਾਸਤੇ ਗੱਲ ਨਹੀਂ ਕਰੋਗੇ ਤਾਂ ਕੌਣ ਕਰੂਗਾ?
ਕੌਣ ਕਰੂਗਾ, ਸਹੀ ਗੱਲ ਹੈ।
ਅੱਜ ਆਪਾਂ ਆਪਣੇ ਹੱਕਾਂ ਬਾਰੇ ਕਦੋਂ ਗੱਲਾਂ ਕਰਾਂਗੇ?
ਸਹੀ ਗੱਲ ਹੈ।
ਇਹ ਜਦੋਂ ਵੀ ਮੌਕਾ ਮਿਲੇ, ਔਰ ਜਿੰਨੇ ਵੀ ਪ੍ਰਵਾਸੀ ਪਰਿਵਾਰ ਆ ਰਹੇ ਨੇ ਉਹਨਾਂ ਤੋਂ ਡਰਨ ਦੀ ਨਹੀਂ ਲੋੜ।
ਹੂੰ।
ਆਪਣੇ ਵਿਅਕਤੀਤਵ ਨੂੰ ਇੰਨਾ ਸਟਰੋਂਗ ਕਰ ਲਓ ਕਿ ਸਾਡੇ ਤੇ ਪ੍ਰਭਾਵ ਹੋ ਕੇ, ਸਾਡੇ ਤੋਂ ਪ੍ਰਭਾਵਿਤ ਹੋ ਕੇ ਉਹ ਇਹ ਸਾਰੇ ਕੰਮਾਂ ਨੂੰ ਛੱਡਣ।
ਹੂੰ। ਹੂੰ।
ਬੀੜੀ ਪੀਣਾ ਜਾਂ ਤੰਬਾਕੂ ਲਾਣਾ, ਉਹਨੂੰ ਡਰਨ, ਤਾਂ ਹੀ ਉਹ ਅੱਗੇ ਵਧੂਗਾ ਪੰਜਾਬ।
ਹਾਂ। ਹੂੰ।
ਕਿਉਂਕਿ ਗੁਰੂ ਸਾਹਿਬ ਨੇ ਕਿਸੇ ਨੂੰ ਫੜ ਕੇ ਨਹੀਂ ਸਿੰਘ ਬਣਾਇਆ ਸੀ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਸਿੰਘ ਬਣੇ ਸੀ।
ਸਹੀ ਗੱਲ ਹੈ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਮੈਂ ਇੱਕ ਵਿਚਾਰ ਦੇਣਾ ਚਾਹੁੰਦਾ ਹੱਥ ਜੋੜ ਕੇ। ਮੈਂ ਸਿਰ ਤੋਂ ਮੋਨਾ ਵਾਂ, ਦਾੜੀ ਕੇਸ ਮੈਂ ਕੱਟੇ ਆ, ਪਰ ਹੱਥ ਜੋੜ ਕੇ ਇੱਕ ਬੇਨਤੀ ਕਰਨੀ ਚਾਹੁੰਦਾ, ਜਿਹੜੇ ਆਪਣੇ ਪੰਜਾਬ ਦੇ ਲੋਕ ਆ, ਜਿਹੜੇ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਪੈ ਚੁੱਕੇ ਆ।
ਹਾਂਜੀ।
ਮੈਂ ਵੀਰ ਜੀ ਇੱਕ ਤਿੰਨ ਸਾਲ ਦੀ ਉਮਰ ਦੇ ਵਿੱਚ ਮੈਂ ਰੁਮਾਲੀ ਬੰਨ੍ਹਣੀ ਚਾਲੂ ਕੀਤੀ, ਮੈਂ ਰੈਸਲਿੰਗ ਕੀਤੀ, ਨੈਸ਼ਨਲ 'ਚੋਂ ਮੇਰਾ ਗੋਲਡ ਮੈਡਲਿਸਟ। ਕੋਈ ਪੰਜਾਬ ਸਰਕਾਰ ਨੇ ਅਜੇ ਤੱਕ ਨੌਕਰੀ ਨਹੀਂ ਦਿੱਤੀ ਜੀ। ਠੀਕ ਹੈ ਜੀ। ਜਿਹੜੀਆਂ ਤੁਸੀਂ ਤੁਸੀਂ ਵਿਚਾਰ ਕਰ ਰਹੇ ਹੋ, ਉਹਨਾਂ ਵਿਚਾਰਾਂ ਤੋਂ ਮੈਂ ਖੁਸ਼ ਹੋ ਕੇ ਤੁਹਾਡੇ ਲਾਗੇ ਖੜ੍ਹਾ ਜੀ। ਨਹੀਂ ਵੈਸੇ ਮੈਂ ਭਾਵੇਂ ਕਿਸੇ ਨੇ ਦਾੜ੍ਹੀ ਰੱਖੀ ਹੋਵੇ ਚਾਹੇ ਕੇਸ ਰੱਖਿਆ ਹੋਵੇ, ਕਿਉਂਕਿ ਮੈਂ ਖੁਦ ਨਹੀਂ ਰੱਖੀ, ਮੈਂ ਕਿਸੇ ਦੀਆਂ ਗੱਲਾਂ ਤੋਂ ਪ੍ਰਭਾਵਿਤ ਨਹੀਂ ਹੁੰਦਾ ਜੀ, ਕਿਉਂਕਿ ਗੱਲਾਂ ਨਾਲ ਸਿੰਘ ਨਹੀਂ ਹੁੰਦਾ, ਜਾਂ ਦਾੜਾ ਆਪਾਂ ਮਹਾਰਾਜ ਦਾ ਬਾਣਾ ਪ੍ਰਕਾਸ਼ ਕਰਕੇ ਉਹਦੇ ਨਾਲ ਸਿੰਘ ਨਹੀਂ ਹੁੰਦਾ। ਸਿੰਘ ਉਹ ਆ ਜਿਹੜਾ ਸਿੰਘਾਂ ਦੇ ਗੁਰੂ ਪਾਤਸ਼ਾਹ ਦੀ ਮ-
ਨਹੀਂ, ਉਹ ਤਾਂ ਗੁਰੂ ਮਹਾਰਾਜ ਨੇ ਜਿਹੜੀ ਮਰਿਆਦਾ ਰੱਖੀ ਹੈ ਜੀ, ਕੇਸਾਂ ਨਾਲੇ ਸਿੰਘ ਹੁੰਦਾ ਜੀ।
ਹਾਂਜੀ, ਉਹ ਉਹਨਾਂ ਨੇ ਇਹ ਚੀਜ਼ ਕਹੀ, ਪਰ ਇਹ ਥੋੜ੍ਹੀ ਕਿ ਆਪਾਂ ਸਿੰਘ ਕੇਸ ਰੱਖ ਕੇ ਵੀ ਆਪਾਂ ਮਤਲਬ ਗਲਤ ਕੰਮ ਕਰੀਏ।
ਬਿ ਬਿਨ ਕੇਸ ਸ਼ਸਤਰ ਕੇ ਦਿਓ ਨਾ ਦੀਦਾਰੇ, ਗੁਰੂ ਮਹਾਰਾਜ ਨੇ ਤਾਂ ਇੰਨਾ ਵੀ ਕਿਹਾ ਵੀ ਕੇਸਾਂ ਤੇ ਸ਼ਸਤਰਾਂ ਤੋਂ ਬਿਨਾਂ ਮੈਂ ਦਰਸ਼ਨ ਨਹੀਂ ਦਊਂਗਾ।
ਹਾਂਜੀ
ਮੈਂ
ਤੁਸੀਂ ਕਹਿੰਦੇ
ਮਹਾਰਾਜ ਜੀ, ਮੈਂ
ਇੱਕ ਗੱਲ ਕਹਿਣਾ ਵੀਰੇ, ਸਾਰੀ ਗੱਲਾਂ ਦੀ ਗੱਲ ਇੱਕ,
ਹੋ।
ਹਾਂਜੀ ਹਾਂਜੀ
ਤੂੰ ਆ ਪਲੇਅਰ, ਤੇਰੇ ਵਿੱਚ ਵੀ, ਔਰ ਤੈਨੂੰ ਇੱਕ ਹੋਰ ਗੱਲ ਕਹਿ ਦਿੰਦਾ, ਅਗਰ ਤੂੰ ਪੰਜਾਬ ਚ ਆ ਨਾ ਤਾਂ ਤੇਰੇ 'ਚ ਹਿੰਮਤ ਹੈ। ਮੈਨੂੰ ਹੋਰ ਕਿਤੇ ਦਿਖਾ ਦੇ ਤੇਰੇ ਵਰਗੀ ਹਿੰਮਤ ਕਿਸੇ ਕੋਲ ਚ ਹੋਵੇ। ਇਹ ਸਿਰਫ ਪੰਜਾਬ ਦੀ ਮਿੱਟੀ ਵਿੱਚ ਹੀ ਉਹ ਜਾਦੂ ਆ।
ਮੈਂ ਮੱਲਖੜਾ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਪਹਿਲਵਾਨੀ ਕਰਦਾ ਸ਼੍ਰੀ,
ਮੈਂ ਤੈਨੂੰ ਇੱਥੇ ਕਹਿ ਦਿੰਦਾ, ਜਿਸ ਦਿਨ ਤੂੰ ਠਾਣ ਕੇ ਅਖਾੜੇ 'ਚ ਉਤਰ ਜੇ, ਤੈਨੂੰ ਕੋਈ ਹਰਾ ਨਹੀਂ ਸਕਦਾ, ਹੈ ਕਿ ਨਹੀਂ?
ਪਰ ਵਾਹਿਗੁਰੂ ਜੀ ਆਪਣੇ ਪੰਜਾਬ ਦੇ ਵਿੱਚ ਤੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਜੀ, ਕੋਈ ਇਨਸਾਨ ਇੱਦਾਂ ਦਾ ਮੈਂ ਮੈਨੂੰ ਕੋਈ ਮਿਲਦਾ ਹੀ ਨਹੀਂ ਜੀ।
ਮੈਂ ਕਹਿੰਦਾ ਬਾਈ ਜੀ, ਬਾਈ ਜੀ ਮੇਰਾ ਉਹ ਉਹ ਵੀ ਮੇਰਾ ਸਮਾਂ ਸੀਗਾ ਜਦੋਂ ਮੇਰੇ ਪਰਿਵਾਰ ਨੇ ਸਾਨੂੰ, ਮੇਰੇ ਫਾਦਰ ਸਾਹਿਬ ਨੂੰ ਘਰੇ ਕੱਢਿਆ ਸੀ ਤੇ ਸਾਡੇ ਕੋਲ ਅਸੀਂ ਰਸਤੇ 'ਚ ਸੀਗੇ।
ਮੈਂ ਤੁਹਾਨੂੰ ਵੇਖ ਕੇ ਖੜਾ ਹੋਇਆ ਜੀ।
ਉਹ ਮੇਰਾ ਫਾਦਰ ਸਾਹਿਬ ਫੌਜੀ ਹੈ ਤੇ ਮੇਰਾ ਫਾਦਰ ਸਾਹਿਬ ਪੋਸਟਡ ਸੀ, ਅਸੀਂ ਘਰੋਂ ਬਾਹਰ ਸੀਗੇ।
ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਰਿਟਾਇਰਮੈਂਟ ਹੋਏ, ਅੱਜ ਵੀ ਮੇਰੇ ਨਾਲ ਆ, ਉਹ ਵੀ ਉੱਧਰ ਬੈਠੇ ਆ।
ਹਾਂ ਹਾਂਜੀ ਹਾਂਜੀ, ਤੇ ਆਪਾਂ ਵਰਦੀ ਵਾਲਿਆਂ ਦੀ ਬਹੁਤ ਇੱਜ਼ਤ ਕਰਦੇ ਹਾਂ।
ਹਾਂ ਹਾਂ, ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਤੋਂ ਇੰਸਪੈਕਟਰ ਰਿਟਾਇਰ ਹੋਏ, ਉਹ ਵੀ ਉੱਧਰ ਬੈਠੇ ਆ ਸਾਈਡ 'ਤੇ।
ਮੈਂ ਮੈਂ ਤਾਂਹੀਓ ਤੁਹਾਨੂੰ ਕਹਿ ਰਿਹਾ ਕਿ ਆਪਣੇ ਵਿਚਾਰਾਂ ਤੇ, ਆਪਣੇ ਕਰਮ ਤੇ ਧਿਆਨ ਦਈਏ ਆਪਾਂ, ਆਪਣੇ ਆਪ ਮਹਾਰਾਜ ਵਿਧ ਦਊਗਾ।
ਪਰ ਮੈਂ ਤੁਹਾਡੇ ਵਿਚਾਰ ਸੁਣ ਕੇ ਇੱਥੇ ਖੜਾ ਹੋਇਆ ਜੀ।
ਤੁਸੀਂ ਅਰਦਾਸ, ਤੁਸੀਂ ਇੱਕ ਵਾਰ ਅਰਦਾਸ ਕਰ ਦੋ, ਪੂਰੀ ਨਾ ਹੋਵੇ ਮੈਂ ਤੁਹਾਨੂੰ ਲਵਾ ਦੂੰ।
ਧੰਨਵਾਦ ਜੀ।
ਉਹ ਸੁਣਦਾ ਹੈ ਅਗਰ ਸੱਚੀ ਅਰਦਾਸ ਹੋਵੇ।
ਬਹੁਤ ਬਹੁਤ ਧੰਨਵਾਦ ਜੀ।
ਉਹਦੇ ਦੇਣ ਚ ਦੇਰੀ ਨਹੀਂ ਹੈ।
ਪਰ ਜਿੱਦਾਂ ਦਾ ਤੁਸੀਂ ਪ੍ਰਚਾਰ ਕਰ ਰਹੇ ਜੇ ਨਾ, ਜੇ ਇਦਾਂ ਦਾ ਪ੍ਰਚਾਰ ਮੰਨ ਕੇ ਚਲੋ ਆਪਣੇ ਪੰਜਾਬ ਦੇ ਵਿੱਚ ਤੁਹਾਡੇ ਨਾਲ ਜੁੜ ਕੇ ਕੋਈ ਸੌ ਕੁ ਬੰਦਾ ਹੋਰ ਕਰਨ ਡੈ ਪਏ ਤੇ ਮੈਂ ਇੱਕ ਚੀਜ਼
ਸਾਡੇ ਇਹੀ ਕਰਨਾ ਵੀਰੇ, ਆਪਾਂ ਇਹੀ ਕਰਮ ਕਰਨਾ। ਗੁਰੂ ਸਾਹਿਬ ਨੇ ਕਿਹਾ ਵਡਿਆਈ ਕਰੋ, ਚੜ੍ਹਦੀ ਕਲਾ ਦੀ ਗੱਲ ਕਰੋ।
ਤੇ ਫਿਰ ਹੋ ਸਕਦਾ। ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਗਰ ਮੇਰੇ ਤੋਂ ਪ੍ਰਭਾਵਿਤ ਹੋ ਕੇ ਵੀਰ ਖੜਾ ਹੋ ਸਕਦਾ, ਮੇਰੇ ਵਿਚਾਰ ਹੀ ਸੀਗੇ, ਵੀਰ ਆ ਕੇ ਖੜਾ ਹੋ ਕੇ ਬੋਲਿਆ, ਕੀ ਮਿਲਿਆ ਮੈਨੂੰ? ਇਹ ਮਹਾਰਾਜ ਦੀ ਸ਼ਕਤੀ ਹੈ ਬਾਈ ਜੀ।
ਸਹੀ ਗੱਲ ਹੈ, ਸ਼ਕਤੀ ਹੈ ਜੀ, ਸਹੀ ਗੱਲ ਹੈ।
ਕੀ ਪਤਾ ਆਪਾਂ ਇੱਕ ਵੀ ਪ੍ਰਵਾਸੀ
ਮੈਂ ਨਾ ਮੈਂ ਤੁਹਾਨੂੰ ਉਹੀ ਦੱਸਣ ਡਿਆ ਨਾ ਵੀ ਮਤਲਬ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਵੇਖਣ 'ਚ ਲੱਗਦਾ ਨਹੀਂ ਆ। ਮੇਰਾ ਨਾਂ ਸਕੱਤਰ ਸਿੰਘ ਆ, ਮੇਰੇ ਫਾਦਰ ਸਾਹਿਬ ਦਾ ਨਾਂ ਸਰਦਾਰ ਜੋਗਿੰਦਰ ਸਿੰਘ ਆ।
ਨਹੀਂ, ਮੈਨੂੰ ਲੱਗਦਾ ਤੇਰੇ ਤੇਰੇ ਚਿਹਰੇ ਤੇ punjabi ਹੈ ਭਰਾ।
ਹਾਂਜੀ, ਤੇ ਮੈਂ ਮੱਲਖੜਾ ਸ੍ਰੀ ਖਡੂਰ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜਿੱਥੋਂ ਪਹਿਲਵਾਨੀ ਚੱਲੀ ਆ, ਉਸ ਖਾੜੇ ਦੇ ਵਿੱਚ ਤਿੰਨ ਸਾਲ ਦੀ ਉਮਰ ਤੋਂ ਮੇਰੇ ਪਾਪਾ ਜੀ ਨੇ ਮੈਨੂੰ ਖਾੜੇ ਦੀ ਮਿੱਟੀ ਲਾਈ ਆ ਜੀ।
ਵਾਹਿਗੁਰੂ। ਚਲ ਅੱਜ ਤੈਨੂੰ ਇੱਕ ਹੋਰ ਗੱਲ ਕਹਿ ਦਿੰਦਾ, ਆਪਾਂ ਹੁਣ ਗੁਰਸਿੱਖੀ ਦੀ ਗੱਲ ਕੀਤੀ ਹੈ, ਕੁਛ ਨਾ ਕਰ ਬਾਈ, ਸਿਰਫ ਸਿਰ ਢਕਣਾ ਸ਼ੁਰੂ ਕਰ ਦੇ।
ਹਾਂਜੀ ਹਾਂਜੀ,
ਤੇਰੇ ਜੀਵਨ 'ਚ ਚੜ੍ਹਦੀ ਕਲਾ ਨਾ ਹੋਈ, ਜਿੱਥੇ ਕਹੇਗਾ ਨੀਵੇਂ ਥਾਂ ਬੈਠੂਗਾ।
ਸਹੀ ਗੱਲ।
ਨਾ ਮੈਂ ਤੈਨੂੰ ਕਹਿੰਦਾ ਅੰਮ੍ਰਿਤ ਛਕ, ਨਾ ਮੈਂ ਕਹਿੰਦਾ ਤੈਨੂੰ ਬਾਣੀ ਪੜ੍ਹ, ਮੈਂ
ਠੀਕ ਹੈ ਜੀ।
ਉਹ ਆਪੇ ਕਿਰਪਾ ਹੋ ਜਾਣੀ ਹੈ ਜਦੋਂ ਸ਼ੁਰੂ ਕਰਦੇ ਆ।
ਸਿਰਫ ਇੰਨਾ ਹੀ ਕਹਿੰਦਾ ਤੂੰ ਸਿਰਫ ਟਕ ਸਿਰ ਢਕਣਾ ਸ਼ੁਰੂ ਕਰ। ਕਦੋਂ ਤੂੰ ਦਾੜੀ ਰੱਖ ਲੇਗਾ? ਮੈਂ ਅਗਰ ਤੈਨੂੰ ਫੋਟੋ ਦਿਖਾਵਾਂ ਇਸ ਟਾਈਮ ਮੇਰੇ ਕੋਲ ਮੇਰਾ ਗੱਡੀ 'ਚ ਪਿਆ, ਮੈਂ ਦਾੜੀ ਕੱਟਦਾ ਹੁੰਦਾ ਸੀ। ਅੱਜ ਤੂੰ ਕਹਿ ਸਿ-
ਅੱਜ ਫਿਰ ਤੁਹਾਡੇ ਵਿਚਾਰਾਂ ਦੀ ਗੱਲ ਸੁਣ ਕੇ ਅੱਜ ਤੋਂ ਬਾਅਦ ਆਪਾਂ ਕੇਸਾਂ ਨੂੰ ਨਾ, ਵੀਰ ਜੀ ਮੇਰੇ ਬਾਰੇ ਜਿਹਨੂੰ ਮੇਰਾ ਨਾਂ ਸਕੱਤਰ ਸਿੰਘ ਹੈ, ਮੇਰੇ ਫਾਦਰ ਸਾਹਿਬ ਦਾ ਨਾਂ ਸਰਦਾਰ ਜੋਗਿੰਦਰ ਸਿੰਘ ਆ, ਠੀਕ ਹੈ ਜੀ।
ਜੀ ਜੀ।
ਖਡੂਰ ਸਾਹਿਬ ਦੇ ਕੋਲੇ ਮੇਰਾ ਖਵਾਸਪੁਰ ਪਿੰਡ ਆ ਜੀ। ਅੱਜ ਤੋਂ ਬਾਅਦ ਇਹਨਾਂ ਨੂੰ ਕੇ ਕੇਸਾਂ ਨੂੰ ਨਾ ਮੈਂ ਕੈਂਚੀ ਨਹੀਂ ਲਵਾਉਂਗਾ।
ਔਰ ਔਰ ਜਦੋਂ ਵੀ ਤੁਸੀਂ ਖੜੇ ਹੋ, ਕੁਛ ਨਹੀਂ ਕਰਨਾ, ਵਾਹਿਗੁਰੂ ਵਾਹਿਗੁਰੂ ਇੰਨਾ ਹੀ ਬੋਲੀ ਚੱਲੋ।
ਆਪਾਂ ਅੱਜ ਬੱਸ ਅੱਡਾ ਸਟੇਸ਼ਨ ਰੇਲਵੇ ਦੇ ਵਿੱਚ ਲੁਧਿਆਣੇ ਖੜ੍ਹੇ ਹਾਂ, ਪਰ ਮੈਨੂੰ ਤੁਹਾਡੇ ਵਿਚਾਰ ਬਹੁਤ ਵਧੀਆ ਲੱਗੇ ਵੀਰ ਜੀ।
ਹੂੰ। ਤੁਸੀਂ ਜਿੱਥੇ ਵੀ ਖੜੇ ਹੁੰਨੇ ਹੋ, ਬਸ ਖਾਲੀ ਖੜੇ ਹੋ, ਟਾਈਮ ਨਹੀਂ ਹੈਗਾ, ਸਿਰਫ ਵਾਹਿਗੁਰੂ ਵਾਹਿਗੁਰੂ ਕਰੇ ਚੱਲੋ, ਤੁਹਾਡੇ ਕੋਲ ਚੀਜ਼ਾਂ ਖੁਦ ਚੱਲ ਕੇ ਆਊਗੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਆ ਮੇਰਾ ਵਾਅਦਾ ਤੁਹਾਨੂੰ। ਤੁਸੀਂ ਇੱਥੋਂ ਦੇ ਵੀ ਰਾਜੇ ਹੋ, ਉੱਥੋਂ ਦੇ ਵੀ ਰਾਜੇ ਹੋ, ਇਹ ਗੁਰੂ ਸਾਹਿਬ ਦੇ ਵਚਨ ਨੇ, ਪਰ ਭਰੋਸਾ ਕਰਨਾ
ਠੀਕ ਹੈ।
ਸਹੀ ਗੱਲ।
ਤੁਹਾਡੇ ਤੇ ਇਹ ਤੁਹਾਡੇ ਵਰਗੇ।
ਮੈਨੂੰ ਸ-
ਪਰ ਜਦੋਂ ਹਾਂਜੀ, ਤੁਹਾਡੇ ਵਰਗਾ ਜਦੋਂ ਮੈਨੂੰ ਸਪੋਰਟਸਮੈਨ ਮਿਲਦਾ, ਮੈਂ ਖੁਦ ਸ਼ੂਟਿੰਗ ਕੀਤੀ ਹੋਈ ਹੈ,
ਕੇਸ ਵੀ ਬਹੁਤ ਜ਼ਰੂਰੀ ਨੇ ਜੀ।
ਠੀਕ ਹੈ,
ਅਭਿਨਵ ਬਿੰਦਰਾ ਦੇ ਨਾਲ ਮੈਂ ਖੁਦ ਪ੍ਰੈਕਟਿਸ ਕਰਦਾ ਰਿਹਾ ਜਦੋਂ ਸਤਾਰਾਂ ਸਾਲ ਦਾ ਸੀ।
ਠੀਕ ਹੈ।
ਕਹਿਣ ਦਾ ਮਤਲਬ ਵੀਰੇ ਕਿਤੇ ਨਾ ਕਿਤੇ ਤੋਂ ਤੁਹਾਨੂੰ ਸ਼ੁਰੂਆਤ ਕਰਨੀ ਪੈਣੀ ਆ।
ਮੈਂ ਤੁਹਾਨੂੰ ਦੱਸਾਂ, ਮੈਂ ਤਿੰਨ ਸਾਲ ਤੋਂ ਲੈ ਕੇ ਨਾ ਮੈਂ ਪਹਿਲਵਾਨੀ ਕਰ ਰਿਹਾ ਜੀ।
ਇੱਕ ਹੋਰ ਗੱਲ ਦੱਸਾਂ,
ਨਹੀਂ, ਸਹੀ ਗੱਲ, ਮੈਂ ਵੀ ਬੇਸ਼ੱਕ ਦਾੜੀ ਕੱਟ ਰਿਹਾ ਜੀ, ਅਸੀਂ ਚਲੋ ਮਹਾਰਾਜ ਕਿਰਪਾ ਕਰਨਗੇ, ਤਰਸ ਕਰਨਗੇ, ਪਰ ਇਹ ਦੱਸ ਰਿਹਾ ਮੈਂ ਤਾਂ ਹੀ ਤੁਹਾਨੂੰ ਵੀ ਇਹ ਜ਼ਰੂਰੀ ਨੇ ਜੀ। ਗੁਰੂ ਮਹਾਰਾਜ ਨੇ ਆਪ ਇਹ ਕਿਹਾ ਜੀ।
ਬਸ ਫਿਰ ਅੱਜ ਜੇ ਵੀਰ ਜੀ ਹੁਣਾਂ ਨਾਲ ਵਿਚਾਰ ਹੋਏ, ਸਿਰਫ ਉਹਨਾਂ ਦੇ ਚੰਗੇ ਵਿਚਾਰਾਂ ਕਰਕੇ ਮੈਂ ਖੜ ਗਿਆ। ਮੈਂ ਉੱਥੋਂ ਪਾਣੀ ਦੀ ਬੋਤਲ ਭਰਨ ਵਾਸਤੇ, ਮੇਰਾ ਬੇਟਾ ਮੇਰੇ ਨਾਲ ਸੀਗਾ ਜੀ।
ਗੁਰੂ ਮਹਾਰਾਜ ਨੇ ਇਹ ਵੀ ਗੱਲ ਕਹੀ ਆ, ਤੁਹਾਨੂੰ ਪਤਾ ਵੀ ਰਹਿਤ ਨਹੀਂ ਮੈਨੂੰ ਪਿਆਰੀ, ਅਹ ਸਿੱਖ ਨਹੀਂ ਪਿਆਰਾ ਮੈਨੂੰ, ਰਹਿਤ ਪਿਆਰੀ ਹੈ।
ਰਹਿਤ ਪਿਆਰੀ ਆ, ਠੀਕ ਆ, ਪਰ ਮੇਰੇ ਨਾਲ ਮੇਰਾ ਬੇਟਾ ਸੀਗਾ, ਮੈਂ ਉਹਨੂੰ ਪਾਣੀ ਦੀ ਬੋਤਲ ਦੇ ਕੇ ਨਾ ਇੱਥੋਂ ਭੇਜਤਾ। ਮੈਂ ਕਿਹਾ ਬੈਗ 'ਚ ਦੋ ਬੋਤਲਾਂ ਪਾਣੀ ਦੀਆਂ ਭਰ ਕੇ ਪਾ ਵੀ ਆਪਾਂ ਦੂਰ ਜਾਣਾ ਹਨਾ। ਮੈਂ ਨਾ ਅੱਜ ਕੁਸ਼ਤੀ ਦੰਗਲ ਹੋ ਰਿਹਾ ਵਾ, ਕੱਲ੍ਹ ਹੋਣਾ ਵੈਸੇ ਤਾਂ ਹਰਿਦੁਆਰ, ਮੈਂ ਉੱਥੇ ਜਾ ਰਿਹਾ ਵਾਂ।
ਅੱਛਾ।
ਅੱਛਾ, ਆਲ ਦਾ ਬੈਸਟ, ਮਹਾਰਾਜ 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 ਤੁਹਾਡੇ ਨਾਲ ਅੰਗ ਸੰਗ ਸਹਾਈ ਹੋਣ ਤੁਹਾਡੇ ਨਾਲ।
ਤੇ ਬੇਟੇ ਮੇਰੇ ਦਾ ਵੀ ਬੇਟੇ ਮੇਰੇ ਦਾ ਵੀ ਨੈਸ਼ਨਲ ਚੋਂ ਮੈਡਲ ਆ, ਜਿਹੜਾ ਮੇਰਾ ਬੇਟਾ ਨਾ ਜਿਹਨੂੰ ਜਿਹਨੂੰ ਲੜਾਉਣ ਵਾਸਤੇ ਹੁਣ ਖੜ ਰਿਹਾ, ਹਾਂ, ਉਹਦਾ ਨੈਸ਼ਨਲ ਚੋਂ ਗੋਲਡ ਮੈਡਲ ਆ, ਉਹਨੂੰ ਲੈ ਕੇ ਜਾ ਰਿਹਾ ਮੈਂ। ਤੇ ਮੈਂ ਮਤਲਬ ਤੁਹਾਡੇ ਵਿਚਾਰ ਸੁਣ ਕੇ ਖੜ ਗਿਆ ਜੀ।
ਗੁਰੂ ਸਾਹਿਬ ਕਿਰਪਾ ਕਰੇ ਵੈਸੇ।
ਮੈਂ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਮੱਲ ਅਖਾੜਾ ਸਾਹਿਬ ਦੇ ਵਿੱਚ ਪਹਿਲਵਾਨੀ ਕੀਤੀ ਜੀ, ਤੇ ਤਿੰਨ ਸਾਲ ਦਾ ਸੀ, ਅੱਜ ਮੇਰੀ ਉਮਰ ਚਾਲੀ ਸਾਲ ਹੋ ਗਈ ਆ।
ਵਾਹਿਗੁਰੂ ਕਿਰਪਾ ਕਰਨ।
ਮੈਂ ਤਿੰਨ ਸਾਲ ਦਾ ਸੀ ਜਿਸ ਦਿਨ ਦਾ ਮੱਲ ਅਖਾੜਾ ਸਾਹਿਬ ਨੂੰ ਲੈ ਕੇ ਤੇ ਬਹੁਤ ਹੀ ਕੁਝ ਦਿੱਤਾ ਵਾਹਿਗੁਰੂ ਨੇ।
ਕਿਰਪਾ ਹੋ।
ਤੁਸੀਂ ਸਿਰਫ ਸਿਰ ਢੱਕੋ, ਹੋਰ ਕੁਝ ਨਹੀਂ ਚਾਹੀਦਾ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਅੱਜ ਤੋਂ ਬਾਅਦ ਤੁਹਾਨੂੰ ਦੱਸਤਾ ਵੀ ਇਹਨਾਂ ਨੂੰ ਕੈਂਚੀ ਨਹੀਂ ਲੱਗੂਗੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਅਗਰ ਇੱਕ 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 ਗੁਰਸਿੱਖ, ਇੱਕ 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 ਬੰਦਾ ਇਹੋ ਜਿਹੇ ਫੈਸਲੇ, ਮੈਂ ਤੁਹਾਨੂੰ ਕੀ ਕਿਹਾ ਸੀ, ਮਹਾਰਾਜ ਸਭ ਕੁਝ ਦਿੰਦਾ।
ਹਾਂ, ਸਹੀ ਗੱਲ ਹੈ, ਇੱਕ ਬੰਦੇ ਤੇ ਵੀ ਅਸਰ ਹੋ ਗਿਆ ਜੀ, ਬਹੁਤ ਵੱਡੀ ਗੱਲ ਹੈ। ਹੂੰ,
ਮੈਂ ਵਚਨ ਕੱਢਿਆ ਤਾਂ ਮਹਾਰਾਜ ਨੇ ਐਗਜ਼ਾਮਪਲ ਦਿੱਤਾ ਹੈ।
ਸਹੀ ਗੱਲ ਹੈ, ਦੇਖ ਲਓ ਬੰਦਾ ਹੁਣ ਇੰਨੇ ਲੋਕਾਂ ਮੂਹਰੇ ਵਿਸ਼ਵਾਸ, ਉਹ ਦੇਖੋ ਸਿਰ ਢੱਕ ਵੀ ਲਿਆ ਨਾ ਬੰਦਾ, ਬੰਨ ਵੀ ਲਿਆ ਜੀ।
ਹੁਣ ਹੁਣ ਆਪ ਦਿਖਾ ਵੀਰੇ, ਇਹ ਚੀਜ਼ ਦਿਖਾਉਣ ਵਾਲੀ ਹੈ।
ਹਾਂ, ਨਹੀਂ ਬੰਦਾ ਦਿਲ ਤੋਂ ਵਾਅਦਾ ਕਰਕੇ ਗਿਆ ਜੀ ਤੁਹਾਡੇ ਨਾਲ।
ਇਹ ਆਪਾਂ ਕਿਸੇ, ਮੈਂ ਉਹੀ ਗੱਲ ਕਹੀ ਸੀ ਵੀਰੇ, ਸਾਡਾ ਕਰਤਾਰ ਇੰਨਾ ਵੱਡਾ ਹੋਵੇ, ਅਸੀਂ ਕਿਸੇ ਨੂੰ ਕਹੀਏ ਨਾ, ਸਾਡੇ ਕਿਰਦਾਰ ਦਾ ਕਰਕੇ ਹੀ ਬੰਦਾ ਚੇਂਜ ਹੋ ਜੇ।
ਹਾਂ।
ਆਪਾਂ ਨੂੰ ਕਮਿਊਨਿਟੀ, ਆਪਦੀ ਕਮਿਊਨਿਟੀ ਨਾਲ ਨਾ ਬੰਦੇ ਨੂੰ ਜੋੜ ਬੰਦਿਆਂ ਨੂੰ ਜੋੜਨਾ ਚਾਹੀਦਾ ਵਾ, ਨਾ ਕਿ ਨਾ ਤੋੜਨ ਵਾਲੀ ਗੱਲ ਕਰੀਏ।
ਹੂੰ ਹੂੰ
ਜੇ ਜੋੜਾਂਗੇ ਤਾਂ ਫੇਰ ਕਮਿਊਨਿਟੀ ਵਧੂਗੀ, ਜੇ ਆਪਾਂ ਭੇਦਭਾਵ ਕਰਾਂਗੇ ਫਿਰ ਕੰਮ ਔਖਾ ਹੋਊਗਾ।
ਉਹ ਹੁੰਦੇ ਨੇ ਸਾਰੇ ਪਾਸੇ ਹੁੰਦੇ ਨੇ, ਕੁਝ ਘੜਾਮੂ ਚੌਧਰੀ ਕਹਿ ਲਓ, ਉਹ ਹਰ ਪਾਸੇ ਹੁੰਦੇ ਨੇ।
ਹਾਂਜੀ ਹਾਂਜੀ।
ਉਹਨਾਂ ਲੋਕਾਂ ਨੂੰ ਇਗਨੋਰ ਕਰਨਾ ਚਾਹੀਦਾ ਜੀ।
ਹਾਂਜੀ ਹਾਂਜੀ ਬਿਲਕੁਲ।
ਕਈ ਲੋਕਾਂ ਨੂੰ ਆਦਤ ਹੁੰਦੀ ਹਰ ਥਾਂ ਤੇ ਚੌਧਰ ਝਾੜਨ ਦੀ, ਉਹਨਾਂ ਲੋਕਾਂ ਕਰਕੇ ਆਪਣਾ ਮਨ ਨਾ ਤੋੜੋ, ਉਹਨਾਂ ਨੂੰ ਇਗਨੋਰ ਕਰ ਦਿਓ ਬਸ।
ਬਿਲਕੁਲ। ਕਿਉਂਕਿ ਹਾਂਜੀ ਬਿਲਕੁਲ ਜੀ।
ਲਿਆ ਫਿਰ ਜੀ
ਕੋਈ
ਪੱਕਾ, ਹੁਣ ਪੱਕਾ ਢੱਕ ਕੇ ਰੱਖਣਾ ਹੈ।
ਕੋਈ ਥੋੜ੍ਹੇ ਜਿਹੇ ਸਾਡੇ ਗੁਰੂ ਪਾਤਸ਼ਾਹ ਦੀ ਧਰਤੀ ਆ, ਮੈਨੂੰ ਵਿਚਾਰ ਹੀ ਬਹੁਤ ਚੰਗੇ ਲੱਗੇ।
ਸੋ ਦੋਸਤੋ, ਬਣਾਉਣ ਆਏ ਸੀ ਇੱਕ ਅਪਡੇਟ, ਤੇ ਅਪਡੇਟ ਬਣਾਉਂਦੇ ਬਣਾਉਂਦੇ ਕਿਸ ਤਰ੍ਹਾਂ ਦਾ ਸਮਾਂ ਵੱਜਿਆ, ਕਿਸ ਤਰ੍ਹਾਂ ਦਾ ਮਾਹੌਲ ਬਣਿਆ, ਤੁਸੀਂ ਦੇਖਿਆ ਹੀ ਹੈ। ਸੋ ਕੀ ਕਹਿਣਾ ਚਾਹੋਗੇ ਇਸ ਸਭ ਬਾਰੇ ਜਰੂਰ ਕਮੈਂਟ ਕਰਨਾ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ Unlimited Gyan ਦੇ ਨਾਲ, ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।